Australian Punjabi channel ਦੇ ਦੇਖਣ ਵਾਲਿਆਂ ਨੂੰ ਅੱਜ ਬੜੀ ਖੁਸ਼ੀ ਹੋਏਗੀ ਕਿ ਸਾਡੇ ਅੱਜ ਚੈਨਲ ਦੇ ਵਿਹੜੇ ਵਿੱਚ ਇੱਕ ਬੜੇ ਮਸ਼ਹੂਰ ਸ਼ਖਸੀਅਤ ਆਏ ਨੇ ਔਰ ਇਹਨਾਂ ਨੇ ਜੋ ਪੰਜਾਬ ਪਾਕ ਪੰਜਾਬ ਦੇ ਜਿਹੜੇ LehndaPunjab ਦੇ ਗੁਰਦੁਆਰਿਆਂ ਦੇ ਬਾਰੇ ਬੜਾ ਇੱਕ ਤਾਰੀਖੀ ਤੇ ਬੜਾ ਸ਼ਾਨਦਾਰ ਕੰਮ ਕੀਤਾ। ਇਹਨਾਂ ਦਾ ਨਾਮ ਹੈ ਸਰਦਾਰ Dilvir Singh ਜੀ Pannu. ਇਹ ਅਮਰੀਕਾ ਦੇ ਦੇ ਜਿਹੜੀ Califorinia ਸਟੇਟ ਆ, ਉਸ ਉਹਦੇ 'ਚ ਰਹਿੰਦੇ ਨੇ ਔਰ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਘੱਟੋ ਘੱਟ ਦਸ ਸਾਲ ਬੜੀ ਸਖਤ ਮਿਹਨਤ ਕਰਕੇ ਜਿਹੜੀ ਕਿਤਾਬ Pakistan ਦੇ, ਖਾਸ ਤੌਰ ਤੇ LehndaPunjab ਦੇ ਗੁਰਦੁਆਰਿਆਂ ਬਾਰੇ ਲਿਖੀ ਹੈ, ਅੱਜ ਅਸੀਂ ਉਹਦੇ ਬਾਰੇ ਚਰਚਾ ਕਰਾਂਗੇ। ਸਰਦਾਰ Dilvir Singh Pannu ਜੀ, ਸਤਿ ਸ਼੍ਰੀ ਅਕਾਲ ਤੇ ਤੁਹਾਨੂੰ ਜੀ ਆਇਆਂ ਨੂੰ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ। ਔਰ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਤੁਸੀਂ ਅੱਜ ਇਸ ਕਿਤਾਬ ਨੂੰ ਇੱਕ ਪੂਰੇ ਐਪੀਸੋਡ ਦਾ ਰੂਪ ਦੇ ਕੇ ਜਿਹੜਾ ਹੈਗਾ ਆਪਣੇ ਸੁਣਨ ਵਾਲਿਆਂ ਤੱਕ ਰੂਬਰੂ ਕਰ ਰਹੇ ਹੋ।
ਮੈਂ ਸਾਰੇ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹਾਂਗਾ ਕਿ ਜਿਹੜੀ ਕਿਤਾਬ ਦੇ ਬਾਰੇ ਅੱਜ ਅਸੀਂ ਚਰਚਾ ਕਰਾਂਗੇ, ਇਹ ਕਿਤਾਬ ਦਾ ਨਾਂ ਹੈ The Sikh Heritage Beyond Borders. ਸੋ ਇਹ ਇੱਕ ਬੜੀ ਵੱਡ ਆਕਾਰੀ ਤੇ ਬੜੀ ਖੂਬਸੂਰਤ ਕਿਤਾਬ ਹੈ ਔਰ ਇਸ ਕਿਤਾਬ ਦੇ ਵਿੱਚ Pannu ਸਾਹਿਬ ਨੇ ਕੋਈ ਚੁਰਾਸੀ ਜਿਹੜੇ ਇਤਿਹਾਸਕ ਗੁਰਦੁਆਰੇ ਨੇ Pakistan 'ਚ ਰਹੇ ਤੇ ਉਹਨਾਂ ਨੂੰ ਇਨਕਲੂਡ ਕੀਤਾ ਤੇ ਜਿਹੜੇ ਛੇ ਜ਼ਿਲ੍ਹੇ ਨੇ, ਜ਼ਿਲ੍ਹਿਆਂ 'ਚ ਫੈਲੇ ਗੁਰਦੁਆਰੇ ਨੇ, ਉਹ ਇਹਨਾਂ ਨੇ ਕਵਰ ਕੀਤੇ ਨੇ। ਇਹਨਾਂ ਦੇ ਬਾਰੇ ਮੈਂ ਜੋ ਅਸੀਂ ਸਵਾਲ ਜਵਾਬ ਅਸੀਂ ਕਰਾਂਗੇ, ਉਹ ਅਸੀਂ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। Pannu ਸਾਹਿਬ, ਸਭ ਤੋਂ ਪਹਿਲਾ ਜਿਹੜਾ ਮੇਰਾ ਕੁਐਸਚਨ ਹੈ ਜਾਂ ਸਵਾਲ ਆ, ਉਹ ਇਹ ਆ ਕਿ ਉਹ ਕਿਹੜੀ ਗੱਲ ਸੀ ਜਿਹਦੇ ਕਰਕੇ ਤੁਸੀਂ ਮੋਟੀਵੇਟ ਹੋਏ ਜਾਂ ਤੁਹਾਨੂੰ ਇਹ ਆਈਡੀਆ ਆਇਆ, ਖਿਆਲ ਆਇਆ ਕਿ ਮੈਨੂੰ ਇਹ ਕੰਮ ਕਰਨਾ ਚਾਹੀਦਾ? ਉਹ ਕੋਈ ਕੋਈ ਘਟਨਾ ਸੀ ਜਾਂ ਕੋਈ ਖਿਆਲ ਸੀ ਜਾਂ ਕੋਈ ਕੋਈ ਤੁਸੀਂ ਕਿਸੇ ਨੇ ਗੱਲ ਕੋਈ ਪੜ੍ਹੀ ਸੀ ਜਾਂ ਕੀ ਕੀ ਕਾਰਨ ਸੀਗਾ? ਕਿਉਂਕਿ ਇਹ ਕੋਈ ਛੋਟਾ ਕੰਮ ਤਾਂ ਹੈ ਨਹੀਂ, ਬਹੁਤ ਵੱਡਾ ਕੰਮ ਹੈ ਔਰ ਇਹਦੇ ਲਈ ਜਿਹੜੀ ਕਮਿਟਮੈਂਟ ਹੈ ਟਾਈਮ ਦੀ, ਪੈਸੇ ਦੀ, ਐਨਰਜੀ ਦੀ, ਉਹ ਬਹੁਤ ਵੱਡੀ ਹੈ। ਸੋ ਇਹ ਐਡੇ ਵੱਡੇ ਕੰਮ ਕਰਨ ਲਈ ਜਿਹੜੀ ਮੋਟੀਵੇਸ਼ਨ ਹੁੰਦੀ ਹੈ, ਉਹ ਵੀ ਮੈਂ ਸਮਝਦਾ ਵੀ ਕੋਈ ਬਹੁਤ ਵੱਡੀ ਕੋਈ ਮੋਟੀਵੇਸ਼ਨ ਹੋਏਗੀ ਜਿਹਦੇ ਕਰਕੇ ਤੁਸੀਂ ਇਹ ਸਾਰਾ ਕੀਤਾ। ਉਹ ਕੀ ਸੀ ਉਹ ਤੇ ਕਿਵੇਂ ਤੁਸੀਂ ਇਹ ਸਾਰਾ ਕੰਮ ਕੀਤਾ?
ਜੀ, ਇਹ ਨਾ ਇੱਕ ਪੂਰਾ ਮੈਂ ਕਹੂੰਗਾ ਵੀ ਸਿਲਸਿਲੇਵਾਰ ਕੜੀ ਚੱਲੀ ਹੈ ਜਿਹਨੇ ਇਵੈਂਚੁਅਲੀ ਆਪਾਂ ਨੂੰ ਜਿਹੜਾ ਇਹ ਪ੍ਰੋਡਕਟ ਹੈਗਾ ਕਿਤਾਬ ਦੇ ਰੂਪ ਵਿੱਚ ਦਿੱਤਾ ਹੈ। ਇਹਦੀ ਸ਼ੁਰੂਆਤ ਹੁੰਦੀ ਹੈ ਜਦੋਂ ਆਪਣੇ ਘਰ ਬਚਪਨ ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਕੋਲੋਂ Pakistan ਦੀਆਂ ਕਹਾਣੀਆਂ ਸੁਣਦਾ ਸੀ। ਬਹੁਤ ਛੋਟੇ ਹੋਣ ਤੋਂ ਮੈਨੂੰ ਸ਼ੌਂਕ ਸੀ ਛੋਟੇ ਹੁੰਦਿਆਂ ਹੀ ਕਿ ਕਿਵੇਂ ਲੋਕੀ ਉੱਧਰੋਂ ਉੱਜੜ ਕੇ ਆਏ, ਜਿਹਨੂੰ ਬਾਹਰ ਕਹਿੰਦੇ ਸੀ ਕਿ ਬਾਹਰ ਤੋਂ ਆਏ ਹੋਏ ਆ।
ਉੱਧਰਲੀਆਂ ਕਹਾਣੀਆਂ ਸੁਣਨੀਆਂ ਤੇ ਮੇਰੇ ਮਨ 'ਚ ਇੱਕ ਤਾਂਘ ਜਿਹੀ ਹੁੰਦੀ ਸੀ ਵੀ ਇਹ ਕਿਵੇਂ ਪੋਸੀਬਲ ਹੈ ਕਿ ਤੁਸੀਂ ਸਾਰੀ ਉਮਰ ਕਿਤੇ ਰਹਿੰਦੇ ਹੋਵੋ, ਉੱਠ ਕੇ ਆ ਜਾਓ। ਸੋ ਪਹਿਲਾਂ ਤੋਂ ਹੀ, ਛੋਟੀ ਉਮਰ ਤੋਂ ਹੀ ਮੈਨੂੰ ਪਾਰਟੀਸ਼ਨ ਦੀਆਂ ਸਟੋਰੀ ਸੁਣਨ ਦਾ ਸ਼ੌਂਕ ਸੀ, ਆਪਣੇ ਪਰਿਵਾਰ ਤੋਂ ਵੀ ਜਾਂ ਹੋਰ ਆਂਢ ਗੁਆਂਢ ਤੋਂ ਵੀ, ਜਿੱਥੇ ਵੀ ਕਿਤੇ ਬਜ਼ੁਰਗ ਇਕੱਠੇ ਹੁੰਦੇ ਮੈਂ ਅਕਸਰ ਕਹਾਣੀਆਂ ਸੁਣਦਾ ਹੁੰਦਾ ਸਾਂ। ਤੇ ਸਾਡੇ ਪਿੰਡ ਵਿੱਚ ਵੀ ਜਿਹੜੇ ਕਿਤੇ ਪੁਰਾਣੇ ਮੁਸਲਮਾਨਾਂ ਦੇ ਘਰ ਹੁੰਦੇ ਸੀ, ਜਿਹੜੇ ਕਿ ਹੁਣ ਉੱਥੇ ਨਹੀਂ ਰਹਿੰਦੇ, ਕਿਸੇ ਨੇ ਦੱਸਣਾ ਕਿ ਇੱਥੇ ਮੁਸਲਮਾਨ ਰਹਿੰਦੇ ਸੀ, ਤੇ ਮੈਨੂੰ ਬੜਾ ਇੰਟਰਸਟਿੰਗ ਜਿਹਾ ਲੱਗਦਾ ਹੁੰਦਾ ਸੀ ਦੇਖਣਾ ਵੀ ਇਹ ਕਿਵੇਂ ਬਿਲਡਿੰਗ ਹੈ, ਇਹਨੂੰ ਬਣਾਉਣ ਵਾਲੇ ਅਜੇ ਇੱਥੇ ਨਹੀਂ ਹੈਗੇ।
ਹੂੰ
ਤੇ ਜਦੋਂ ਫਿਰ ਮੈਨੂੰ ਅਮਰੀਕਾ ਆਉਣ ਦਾ ਮੌਕਾ ਮਿਲਿਆ, ਉੱਨੀ ਸੌ ਸਤਾਨਵੇਂ ਤੋਂ ਮੈਂ ਅਮਰੀਕਾ 'ਚ ਰਹਿ ਰਿਹਾ।
ਹੂੰ
ਇੱਥੇ ਮੇਰੇ ਦਾਦਾ ਦਾਦੀ ਜੀ ਮੈਨੂੰ ਮਿਲਣ ਆਏ ਤੇ ਇੱਥੇ ਆ ਕੇ ਵੀ ਉਹਨਾਂ ਨੇ ਆਪਣੇ Pakistan ਵਾਲੇ ਪੁਰਾਣੇ ਘਰ ਦੀ, ਜਿਹੜਾ ਜ਼ਿਲ੍ਹਾ ਲਾਇਲਪੁਰ, ਜਿਹਨੂੰ ਹੁਣ ਫੈਸਲਾਬਾਦ ਕਹਿੰਦੇ ਨੇ, ਉਹਦੇ ਵਿੱਚ ਚੱਕ ਛਿਆਲੀ ਜੀਬੀ ਸਾਡਾ ਪੁਰਾਣਾ ਪਿੰਡ ਹੈ, ਉਹਦੇ ਬਾਰੇ ਅਕਸਰ ਗੱਲ ਕਰਦਿਆਂ ਰਹਿਣਾ।
ਹੂੰ ਹੂੰ ਹੂੰ
ਤੇ ਮੈਨੂੰ ਲੱਗਾ ਵੀ ਅਮਰੀਕਾ 'ਚ ਹੋ ਕੇ ਸਾਡੇ ਕੋਲ ਇੱਕ ਬਹੁਤ ਹੀ ਇੱਕ ਸੁਨਹਿਰਾ ਮੌਕਾ ਹੈ ਸਾਡੇ ਕੋਲ, ਮਤਲਬ ਮੈਂ ਸੋਚਿਆ ਕਿ ਪੂਰੀ ਸਿੱਖ ਕੌਮ ਕੋਲ, ਕਿ ਆਪਾਂ ਕੋਲ ਇੱਥੇ ਵਿਦੇਸ਼ਾਂ 'ਚ ਐਕਸੈਸਿਬਿਲਿਟੀ ਬਹੁਤ ਸੌਖੀ ਹੈ Pakistan ਦੀ, ਜਿਹੜੀ ਕਿ ਇੰਡੀਆ 'ਚ ਬੈਠਿਆਂ ਪੋਸੀਬਲ ਨਹੀਂ ਸੀ।
ਹੂੰ ਹੂੰ ਹਾਂ, ਹਿੰਦੁਸਤਾਨ ਤੋਂ ਜਾਣਾ ਬੜਾ ਔਖਾ, ਸੀ।
ਬਹੁਤ ਔਖਾ ਹੈ।
ਹਾਂ
ਹਾਂਜੀ, ਉੱਥੋਂ ਹਿੰਦੁਸਤਾਨ ਜਦੋਂ ਆਪਾਂ ਇੰਡੀਆ 'ਚ ਰਹਿੰਦੇ ਸੀ ਤਾਂ ਆਪਾਂ ਸੋਚ ਹੀ ਨਹੀਂ ਸਕਦੇ ਕਦੀ ਜਾ ਕੇ ਆਪਾਂ ਰਿਸਰਚ ਵਰਕ Pakistan 'ਚ ਕਰੀਏ। ਤੇ ਇੱਥੇ ਆਪਣੇ ਦੋਸਤ ਵੀ ਬਹੁਤ ਨੇ, ਆਵਾਜਾਈ ਵੀ ਆਪਣੇ ਲਈ ਸੌਖੀ ਹੈ, ਅਮਰੀਕਨ ਪਾਸਪੋਰਟ ਹੋਲਡਰ ਹੋਣ ਕਰਕੇ ਵੀ ਸੌਖਾ ਸੀ ਕੰਮ। ਸੋ ਉਹ ਸਭ ਤੋਂ ਪਹਿਲਾਂ ਕਹਿ ਲਓ ਕਿ ਮੇਰੇ ਖਿਆਲ ਉਦੋਂ ਬਣਨ ਲੱਗਾ ਤੇ ਫਿਰ ਆਪਣੇ ਦਾਦੀ ਜੀ ਨੂੰ ਆਪਣਾ ਉਹਨਾਂ ਦਾ ਘਰ ਦਿਖਾਉਣ ਦੇ ਲਈ ਮੈਂ Pakistan ਲੈ ਕੇ ਗਿਆ। ਮੇਰੀ ਪਹਿਲੀ ਜਿਹੜੀ ਵਿਜ਼ਿਟ ਹੈਗੀ Pakistan, ਉਹ ਸੰਨ ਦੋ ਹਜ਼ਾਰ ਅੱਠ ਦੀ ਹੈ। ਆਪਣੇ ਦਾਦੀ ਜੀ ਨੂੰ ਲੈ ਕੇ ਜਦੋਂ ਅਸੀਂ ਉਹਨਾਂ ਦੇ ਪਿੰਡ ਘਰ ਪਹੁੰਚੇ ਤਾਂ ਪੂਰੇ ਪਿੰਡ ਨੇ ਬਹੁਤ ਸਤਿਕਾਰ, ਮਾਣ ਸਨਮਾਨ ਦਿੱਤਾ। ਉਹ ਪੂਰਾ ਪਿੰਡ ਜਿੱਦਾਂ ਸੀ ਉਹ ਇਕੱਠਾ ਹੋ ਹੋ ਕੇ ਮਿਲਣ ਆਇਆ। ਉਹ ਕਹਿ ਲਓ ਵੀ ਉਹਨਾਂ ਦੀ ਜਿਹੜੀ ਹੋਸਪਿਟੈਲਿਟੀ ਸੀ, ਉਹ ਮੈਨੂੰ ਬਹੁਤ ਹੀ ਮਨ ਨੂੰ ਬਹੁਤ ਮਨ ਨੂੰ ਬਹੁਤ ਚੰਗਾ ਲੱਗਿਆ। ਸੋ ਮੈਂ ਜਿਹੜਾ ਉਹ ਸੁਨੇਹਾ ਉਦੋਂ ਲੈ ਕੇ ਆਇਆ ਹਫ਼ਤੇ ਤੋਂ Pakistan ਦਾ, ਉਹ ਮੈਂ ਸੋਚਿਆ ਵੀ ਇਹ ਕੰਮ ਜਿਹੜਾ ਹੈਗਾ ਉਹ ਸ਼ੇਅਰ ਕਰਨਾ ਚਾਹੀਦਾ।
ਸ਼ੇਅਰ ਕਰਨਾ ਚਾਹੀਦਾ।
ਸੋ ਫਿਰ ਮੈਂ ਬਹੁਤ ਵਾਰ ਦੁਬਾਰਾ ਜਦੋਂ ਜਾਣ ਦਾ ਮੌਕਾ ਮਿਲਿਆ ਜਾਂ ਉੱਥੇ ਫਿਰ ਫੋਟੋਗ੍ਰਾਫਰਸ ਵਗੈਰਾ ਨੂੰ ਹਾਇਰ ਕਰਨਾ ਸ਼ੁਰੂ ਕੀਤਾ। ਪਹਿਲਾਂ ਤਾਂ ਉਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ ਹਾਲੇ, ਇਸ ਕਰਕੇ ਕੋਈ ਦੋਸਤ ਨਹੀਂ ਸੀਗੇ। ਮੈਂ ਕਮਰਸ਼ੀਅਲ ਫੋਟੋਗ੍ਰਾਫਰਸ ਨੂੰ ਲੱਭ ਕੇ, ਪੁਰਾਣੀਆਂ ਕਿਤਾਬਾਂ ਚੋਂ ਲੱਭ ਕੇ, ਜਿੱਥੇ ਕਿਤੇ ਵੀ ਮੈਨੂੰ ਪਤਾ ਲੱਗਣਾ ਕਿ ਇੱਥੇ ਪੁਰਾਣਾ Gurudwara ਸਾਹਿਬ ਹੁੰਦਾ ਸੀ, ਉਹਦੀ ਫੋਟੋਗ੍ਰਾਫੀ ਕਰਵਾਉਣੀ, ਉਹਦਾ ਡਾਟਾ ਜਿਹੜਾ ਸੀ ਭਾਵੇਂ ਪਟਵਾਰਖਾਨੇ ਚੋਂ ਫਰਦਾਂ ਕਢਾਉਣੀਆਂ ਜਾਂ ਰੈਵਨਿਊ ਡਿਪਾਰਟਮੈਂਟ ਤੋਂ, ਤਾਂ ਕਿ ਪਤਾ ਲੱਗੇ ਕਿ ਇਹਦੇ ਨਾਲ ਕਿੰਨੀ ਜ਼ਮੀਨ ਬੋਲਦੀ ਹੈ। ਕਿਉਂਕਿ ਸਭ ਤੋਂ ਜ਼ਰੂਰੀ ਗੱਲ ਇਹੀ ਹੈ ਕਿ ਉਹਦਾ ਰੈਵਨਿਊ ਸੋਰਸ ਸੰਤਾਲੀ ਵੇਲੇ ਕੀ ਸੀ ਤੇ ਇਸ ਵੇਲੇ ਉਹ ਜਿਹੜਾ ਹੈਗਾ ਕਿਹੜੀ ਸਥਿਤੀ 'ਚ ਗਿਆ ਹੋਇਆ। ਇਹੋ ਜਿਹਾ ਡਾਟਾ ਇਕੱਠਾ ਕਰਦਿਆਂ ਜਦੋਂ ਦੋ ਹਜ਼ਾਰ ਸੋਲਾਂ ਦੇ ਕਰੀਬ ਇੱਕ ਇੱਕ ਵੱਡੇ ਕਹਿ ਲਓ ਵੀ ਡਾਕੂਮੈਂਟੇਸ਼ਨ ਦਾ ਉਹਦਾ ਰੂਪ ਬਣਦਾ।
ਹਾਂਜੀ, ਮੇਰਾ ਸਵਾਲ ਉਹਦੇ 'ਚ ਇਹ ਹੈ ਕਿ ਜਦੋਂ ਤੁਸੀਂ ਗੁਰਦੁਆਰੇ ਦੇ ਕੰਮ ਸ਼ੁਰੂ, ਪਹਿਲਾਂ ਤੁਸੀਂ ਵਿਜ਼ਿਟ ਗਏ ਦੋ ਹਜ਼ਾਰ ਅੱਠ ਦੇ ਵਿੱਚ ਤੁਸੀਂ ਦੱਸਦੇ ਹੋ, ਤੇ ਕਿਤਾਬ ਦੋ ਹਜ਼ਾਰ ਉੱਨੀ ਚ ਆਉਂਦੀ ਹੈ, ਤੇ ਦਸ ਗਿਆਰਾਂ ਸਾਲ ਦਾ ਕੰਮ ਹੈ ਜਿਹਦੇ ਜਿਹੜਾ ਤੁਸੀਂ ਕੀਤਾ।
ਜਦੋਂ ਤੁਸੀਂ ਗੁਰਦੁਆਰਿਆਂ ਦੀ ਸਿਲੈਕਸ਼ਨ ਕੀਤੀ ਜਾਂ ਚੋਣ ਕੀਤੀ ਕਿ ਇਹ ਜਿਹੜੇ ਗੁਰਦੁਆਰੇ ਨੇ ਇਹ ਮੇਰੇ ਜਿਹੜਾ ਪ੍ਰੋਜੈਕਟ ਆ ਇਹਦਾ ਹਿੱਸਾ ਬਣਨਗੇ, ਉਹ ਤੁਸੀਂ ਕਿਸ ਆਧਾਰ ਦੇ ਉੱਤੇ ਉਹ ਗੁਰਦੁਆਰਿਆਂ ਦੀ ਚੋਣ ਕੀਤੀ?
ਜੀ, ਜੀ, ਕਿਉਂਕਿ ਜਦੋਂ ਮੈਂ ਕੰਮ ਸ਼ੁਰੂ ਕੀਤਾ ਮੇਰਾ ਕੋਈ ਇਰਾਦਾ ਨਹੀਂ ਸੀ ਕਿ ਮੈਂ ਕਿਤਾਬ ਦਾ ਇਹਨੂੰ ਆਕਾਰ ਜਾਂ ਰੂਪ ਦੇਣਾ ਹੈ।
ਹੂੰ।
ਇਸ ਕਰਕੇ ਜਦੋਂ ਵੀ ਮੈਨੂੰ ਪਤਾ ਲੱਗਦਾ ਸੀ ਕਿ ਭਾਵੇਂ ਸਿੱਖ Gurudwara ਹੈ ਜਾਂ ਹਿੰਦੂ ਟੈਂਪਲ ਹੈ, ਜੈਨ ਟੈਂਪਲ ਹੈ, ਕੋਈ ਵੀ ਜਗ੍ਹਾ ਜਿਹੜੀ ਮਾਈਨੋਰਿਟੀਜ਼ ਦੀ ਰਹਿ ਗਈ ਸੀ, ਮੈਂ ਉਹਨੂੰ ਡਾਕੂਮੈਂਟ ਕਰਦਾ ਜਾ ਰਿਹਾ ਸੀ, ਭਾਵੇਂ ਉਹ ਫੋਟੋਗ੍ਰਾਫੀ ਸੀ ਜਾਂ ਵੀਡੀਓਗ੍ਰਾਫੀ ਜਾਂ ਮੁੜ ਕੇ ਡਰੋਨ ਵੀ ਆ ਗਿਆ ਸੀ।
ਹੂੰ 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 ਹੂੰ
ਉਹਦੇ ਨਾਲ ਮੈਂ ਸਿਰਫ ਮੇਰਾ ਮਨ ਦਾ ਮੇਰੀ ਸੋਚ ਇਹ ਸੀ ਕਿ ਡਾਟਾ ਇਕੱਠਾ ਕਰਕੇ ਕਿਸੇ ਨੂੰ ਦਿੱਤਾ ਜਾਵੇ ਤਾਂ ਕਿ ਕੋਈ ਨਾ ਕੋਈ Pakistan ਦੇ ਵਿੱਚ ਹੀ ਕੋਈ ਇਨਵੈਸਟੀਗੇਸ਼ਨਲ ਜਰਨਲਿਸਟ ਜਿੱਦਾਂ ਹੁੰਦੇ ਨੇ, ਉਸ ਤਰ੍ਹਾਂ ਦਾ ਜੇ ਮੈਂ ਆਪਣੇ ਵੱਲੋਂ ਕੰਮ ਇਕੱਠਾ ਕਰ ਰਿਹਾ ਸੀ।
ਹੂੰ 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 ਹੂੰ
ਸੋ ਮੈਂ ਕੋਈ ਵੀ ਚੀਜ਼ ਪਿੱਛੇ ਨਹੀਂ ਸੀ ਛੱਡ ਰਿਹਾ।
ਹੂੰ
ਉਹ ਤੇ ਜਦੋਂ ਮੁੜ ਕੇ ਫਿਰ ਕਿਤਾਬ ਛਪੀ ਹੈ, ਉਸ ਵੇਲੇ ਡਾਟਾ ਬਹੁਤ ਜ਼ਿਆਦਾ ਸੀ।
ਹੂੰ ਹੂੰ ਫਿਰ ਤੁਸੀਂ ਸਿਲੈਕਸ਼ਨ ਜਾਂ ਚੋਣ ਕੀਤੀ ਹੈ।
ਮਤਲਬ ਜਿਹੜੇ ਹਾਂ ਉਸ ਵੇਲੇ ਉਸ ਵੇਲੇ ਇਹ ਸਿਲੈਕਟ ਕਰਕੇ ਮੈਂ ਹਾਲੇ ਅਬਾਊਟ ਇੱਕ ਚੌਥਾਈ, ਅਬਾਊਟ ਵਨ ਫੋਰਥ ਜਿਹੜਾ ਡਾਟਾ ਹੈਗਾ ਜਿੰਨਾ ਮੈਂ ਕੰਮ ਕੀਤਾ ਹੋਇਆ, ਉਹ ਆਪਾਂ ਨੇ ਇਸ ਕਿਤਾਬ ਦੇ ਵਿੱਚ ਸ਼ਾਮਲ ਕਰ ਸਕਿਆ।
ਹੂੰ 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 ਯਾਨੀ ਤੁਸੀਂ ਇਹ ਕਹਿ ਰਹੇ ਹੋ ਕਿ ਜੋ ਵੀ ਤੁਹਾਡੀ ਨੌਲੇਜ ਦੇ ਵਿੱਚ ਇਨਫੋਰਮੇਸ਼ਨ ਚ ਆਇਆ ਜਾਂ ਤੁਸੀਂ ਕਿਸੇ ਨੇ ਦੱਸਿਆ ਕਿ ਫਲਾਣੇ ਪਿੰਡ 'ਚ ਜਾਂ ਫਲਾਣੇ ਸ਼ਹਿਰ ਦੇ ਵਿੱਚ ਸਿੱਖਾਂ ਦਾ ਜਾਂ ਹੋਰ ਜਿਹੜੀਆਂ ਮਾਈਨੋਰਿਟੀ ਸੀਗੀਆਂ ਉਹਨਾਂ ਦਾ ਕੋਈ ਸਥਾਨ ਹੈ, ਤੁਸੀਂ ਉਹਦੇ ਬਾਰੇ ਇਨਫੋਰਮੇਸ਼ਨ ਲਈ ਤੇ ਬੜੀ ਇਨਕਲੂਸਿਵ ਜਿਹੀ ਅਪਰੋਚ ਤੁਸੀਂ ਲਈ ਤਾਂ ਕਿ ਆਪਣੇ ਪ੍ਰੋਜੈਕਟ ਦੇ ਵਿੱਚ ਉਹ ਸਾਰੀਆਂ ਥਾਵਾਂ ਜਾਂ ਉਹ ਸਾਰੀ ਸਾਰੀਆਂ ਇਮਾਰਤਾਂ ਨੂੰ ਤੁਸੀਂ ਉਹ ਇਨਕਲੂਡ ਕਰ ਸਕੋ।
ਜੀ ਹਾਂਜੀ, ਬਹੁਤ ਇੱਥੇ ਮੈਨੂੰ ਇੱਕ ਇੰਟਰਸਟਿੰਗ ਪੁਆਇੰਟ ਯਾਦ ਆਇਆ ਕਿ ਜਦੋਂ ਮੈਂ ਇਕੱਠਾ ਕਰ ਰਿਹਾ ਸੀ ਸਮਾਨ, ਉਦੋਂ ਤਾਂ ਮੈਂ ਸਿੱਖ, ਹਿੰਦੂ, ਜੈਨ, ਈਵਨ ਬੁੱਧਿਸਟ ਪਲੇਸਿਸ ਵੀ ਜਿਹੜੀਆਂ ਪਿੰਡਾਂ 'ਚ ਮਿਲੀਆਂ ਮੈਨੂੰ, ਮੈਂ ਡਾਕੂਮੈਂਟ ਉਹਦੀ ਡਾਕੂਮੈਂਟੇਸ਼ਨ ਕਰਦਾ ਗਿਆ।
ਹੂੰ ਹੂੰ ਹੂੰ
ਪਰ ਜਦੋਂ ਹੁਣ ਕਿਤਾਬ ਛਪਣ ਦੀ ਵਾਰੀ ਆਈ ਤੇ ਮੈਂ ਦੇਖਿਆ ਵੀ ਜਿਹੜੀ ਰੀਡਰਸ਼ਿਪ ਹੈ, ਇਹ ਹੁਣ ਜ਼ਮਾਨਾ ਇੰਨਾ ਬਦਲ ਚੁੱਕਾ, it's not possible ਕਿ ਮੈਂ ਸਾਰਿਆਂ ਦਾ ਇਕੱਠਾ ਹੋ ਕੇ ਕੁਛ ਇੱਦਾਂ ਬਣਾਵਾਂ।
ਹੂੰ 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 ਹੂੰ
ਇਸ ਕਰਕੇ ਮੈਂ ਜਿਹੜੀ ਫਿਲਹਾਲ Book ਬਣਾਈ ਹੈ, ਉਹਦੇ ਵਿੱਚ ਮੈਂ ਜਿਹੜੇ ਸਿੱਖ ਧਰਮ ਦੇ ਕੁਛ ਜ਼ਿਲ੍ਹਿਆਂ ਨੂੰ ਮੈਂ ਵੰਡ ਕੇ ਉਹਨਾਂ ਦੀ ਜਿਹੜਾ ਡਾਟਾ ਇਕੱਠਾ ਕੀਤਾ ਸੀ, ਉਹਨੂੰ ਮੈਂ ਫਿਲਹਾਲ ਪਬਲਿਸ਼ ਕੀਤਾ ਹੈ।
ਹੂੰ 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 ਹੂੰ
ਤੇ ਜਿਹੜਾ ਕੰਮ ਹਾਲੇ ਮੇਰੇ ਕੋਲ ਪਿਆ ਹੈ, ਉਹ ਆਉਣ ਵਾਲੇ ਸਾਲਾਂ ਦੇ ਵਿੱਚ ਹੋਪਫੁਲੀ ਜਿਹੜਾ ਹੈਗਾ ਨੈਕਸਟ ਵੋਲੀਅਮ, ਇਹਦੇ ਮੈਂ ਤਿੰਨ ਵੋਲੀਅਮ ਇਸ ਕਿਤਾਬ ਦੀ ਸੋਚ ਰਿਹਾ, ਜਿਹੜੇ ਕਿ SikhHeritage ਜਿਹੜੀ Pakistan 'ਚ ਰਹਿ ਗਈ ਹੈ ਉਹਦੇ ਉੱਪਰ ਹੋਣਗੇ।
ਹੂੰ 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 ਹੂੰ
ਤੇ ਆਉਣ ਵਾਲੇ ਰੱਬ ਕਰੇ ਜਲਦੀ ਹੀ ਇਹ ਜਿਹੜਾ ਹੈਗਾ।
ਹੂੰ ਜਿਹੜੇ ਤੁਸੀਂ ਚੁਰਾਸੀ ਥਾਵਾਂ ਜਾਂ Gurudwara ਸਾਹਿਬ ਜਿਹੜੇ ਤੁਸੀਂ ਇਹਦੇ 'ਚ ਇਨਕਲੂਡ ਕੀਤੇ ਨੇ, ਉਹਦਾ ਕੀ ਆਧਾਰ ਸੀ ਵੀ ਤੁਸੀਂ ਉਹ ਇਨਕਲੂਡ ਕੀਤੇ, ਦੂਸਰੇ ਤੁਸੀਂ ਕਿਹਾ ਵੀ ਚਲੋ ਸੈਕੰਡ ਫੇਜ਼ ਦੇ ਵਿੱਚ ਆਉਣਗੇ?
ਜੀ, ਇਹਦੇ ਤੇ ਮੈਂ ਇੱਦਾਂ ਸੋਚਿਆ ਕਿ ਮੈਂ ਇੱਕ ਪਾਸਿਓਂ ਤੁਰ ਕੇ ਜੀਓਗ੍ਰਾਫਿਕਲੀ ਇੱਕ ਪਾਸੇ ਦੂਜੇ ਪਾਸੇ ਨੂੰ ਤੁਰਦਾ ਜਾਵਾਂ।
ਹੂੰ ਹੂੰ ਹੂੰ
ਤੇ ਕਿਉਂਕਿ ਦੋ ਹਜ਼ਾਰ ਉੱਨੀ ਚ ਆਪਣਾ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਸੀ।
ਹੂੰ
ਇਸ ਕਰਕੇ ਮੈਂ ਕਿਤਾਬ ਦੇ ਚੈਪਟਰਾਂ ਦੀ ਕੁਝ ਚੋਣ ਇਸ ਤਰ੍ਹਾਂ ਕੀਤੀ ਕਿ ਜਿਹੜਾ ਪਹਿਲਾ ਚੈਪਟਰ ਹੈ ਉਹ Gurudwara ਸ਼੍ਰੀ ਨਨਕਾਣਾ ਸਾਹਿਬ ਆਵੇ, ਤੇ ਲਾਸਟ ਵਾਲਾ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾਏ ਨੇ, ਲਾਸਟ ਵਾਲਾ ਜਿਹੜਾ ਸੀ ਉਹ ਕਰਤਾਰਪੁਰ ਸਾਹਿਬ। ਸੋ ਮੈਂ ਇਸ ਤਰ੍ਹਾਂ ਆਪਣੇ ਆਪ ਹੀ ਨਕਸ਼ਾ ਖੋਲ ਕੇ ਛੇ ਜ਼ਿਲ੍ਹੇ ਜਿਹੜੇ ਬਣੇ ਉਹਨਾਂ ਨੂੰ ਇਹਦੇ ਵਿੱਚ ਕਲਮਬੰਦ ਕਰ ਲਿਆ, ਤੇ ਬਿਲਡਿੰਗਸ ਮੈਂ ਉਹ ਲਈਆਂ ਕਿ ਇਹਦੇ ਵਿੱਚ ਜਿਹੜੀਆਂ ਸਿੱਖ ਰਾਜ ਦੀਆਂ ਬਿਲਡਿੰਗ ਸੀਗੀਆਂ, ਮਹਾਰਾਜਾ ਰਣਜੀਤ Singh ਦੀਆਂ ਜਾਂ ਕੁਝ ਵੀ ਹਵੇਲੀ ਸੀਗੀਆਂ, ਬਹੁਤ ਇਹੋ ਜਿਹੀਆਂ ਹੋਰ ਜਗ੍ਹਾ ਹੈਗੀਆਂ, ਉਹਨਾਂ ਨੂੰ ਫਿਲਹਾਲ ਮੈਂ ਤੀਜੇ ਜਾਂ ਚੌਥੇ ਵੋਲੀਅਮ ਦੇ ਲਈ ਛੱਡ ਦਿੱਤਾ। ਇਹਨਾਂ ਦੇ ਵਿੱਚ ਮੈਂ ਕੋਸ਼ਿਸ਼ ਕੀਤੀ ਕਿ ਜਿਹੜੇ ਗੁਰੂ ਪੀਰੀਅਡ ਦੇ, ਇਹ ਪਹਿਲਾਂ ਈਵਨ ਬ੍ਰਿਟਿਸ਼ ਦੌਰ ਦੇ ਵੀ ਨਹੀਂ, ਬਾਅਦ ਚ ਜਿਹੜੀਆਂ ਆਪਣਾ ਮਿਸਲਾਂ ਆਈਆਂ ਉਦੋਂ ਦੇ ਵੀ ਨਹੀਂ, ਗੁਰੂ ਪੀਰੀਅਡ ਦੇ ਨਾਲ ਜਿਹੜੀਆਂ ਸੰਬੰਧਿਤ ਜਗ੍ਹਾ ਹੈਗੀਆਂ, ਮਤਲਬ ਕ੍ਰੋਨੋਲੋਜੀਕਲੀ ਮੈਂ ਕੋਸ਼ਿਸ਼ ਕੀਤੀ ਕਿ ਆਪਾਂ ਅੱਗੇ ਵਧਾਂਗੇ ਇਸ ਸਾਰੇ ਪ੍ਰੋਜੈਕਟ ਦੇ ਵਿੱਚ। ਸੋ ਇਸ ਕਰਕੇ ਜਦੋਂ ਜਿੱਦਾਂ ਲਾਹੌਰ ਜ਼ਿਲ੍ਹਾ ਆਉਂਦਾ ਹੈ, ਲਾਹੌਰ ਜ਼ਿਲ੍ਹੇ ਦੇ ਵਿੱਚ ਹੁਣ ਚਾਲੀ ਬਿਲਡਿੰਗ ਨੇ, ਚਾਲੀ ਨੂੰ ਮੈਂ ਫੇਰ ਪਹਿਲਾਂ ਪਹਿਲੀ ਪਾਤਸ਼ਾਹੀ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਹੌਲੀ
ਦੂਜੀ, ਤੀਜੀ, ਇਸ ਤਰ੍ਹਾਂ।
ਸੋ ਹਰੇਕ ਜ਼ਿਲ੍ਹੇ ਦੇ ਵਿੱਚ ਮੈਂ ਪਹਿਲੀ ਪਾਤਸ਼ਾਹੀ ਸ਼ੁਰੂ ਕਰਕੇ ਇਦਾਂ ਅੱਗੇ ਵਧਦਾ ਗਿਆ। ਮਤਲਬ ਕੋਸ਼ਿਸ਼ ਕੀਤੀ ਕਿ ਜਿਹੜਾ ਪੜ੍ਹਨ ਵਾਲਾ ਹੈਗਾ ਜਦੋਂ ਉਹ ਇੱਕ ਜ਼ਿਲ੍ਹੇ ਨੂੰ ਪੜ੍ਹੇ, ਉਹ ਉਸ Pakistan ਦੇ ਵਿੱਚ ਉਹਨੂੰ ਕ੍ਰੋਨੋਲੋਜੀਕਲੀ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਅੱਗੇ ਨੂੰ ਜਿਹੜਾ ਹੈਗਾ ਉਹ,
ਹਾਂ, ਮਤਲਬ ਪੀਰੀਅਡ ਵੀ ਹੋ ਗਿਆ ਤੇ ਨਾਲ ਸਪੇਸ਼ੀਅਲ ਐਸਪੈਕਟ ਆ ਜਿਹੜਾ ਇਲਾਕੇ ਦਾ ਉਹ ਵੀ ਉਹਦੇ ਚ ਆ ਗਿਆ।
ਜੀ, ਬਿਲਕੁਲ।
ਤੇ ਜਦੋਂ ਇਹ ਚੀਜ਼ਾਂ ਤੁਸੀਂ ਇਨਕਲੂਡ ਕੀਤੀਆਂ ਗੁਰੂ ਪੀਰੀਅਡ ਦੇ ਨਾਲ ਦੇ ਵੇਲੇ ਦੀਆਂ ਸੀਗੀਆਂ ਜਿਹੜੀਆਂ, ਉਹਦੇ ਵਿੱਚ ਇੱਕ ਤਾਂ ਗੁਰੂ ਪੀਰੀਅਡ ਦੇ ਨਾਲ, ਇੱਕ ਤਾਂ ਇਹ ਕਿ ਗੁਰੂ ਦੇ ਨਾਲ ਰਿਲੇਟਡ ਜਿਹੜੀਆਂ ਸੀਗੀਆਂ ਉਹਨਾਂ ਨਾਲ ਸੰਬੰਧਿਤ ਸੀਗੀਆਂ, ਇੱਕ ਇਹ ਵੀ ਸੀਗਾ ਕਿ ਗੁਰੂ ਦੇ ਜਿਹੜੇ ਸਿੱਖ ਹੋਏ ਜਾਂ ਸ਼ਹੀਦ ਹੋਏ ਜਾਂ ਜਿਨ੍ਹਾਂ ਨੇ ਬੜਾ ਆਊਟਸਟੈਂਡਿੰਗ ਕੰਮ ਕੀਤੇ, ਉਹਨਾਂ ਨਾਲ ਰਿਲੇਟਡ ਵੀ ਤੁਸੀਂ ਇਹਦੇ ਚ ਇਨਕਲੂਡ ਕੀਤੀਆਂ।
ਜੀ, ਇਸ ਪਾਰਟਿਕੂਲਰ ਕਿਤਾਬ ਦੇ ਵਿੱਚ ਮੈਂ ਗੁਰੂ ਪੀਰੀਅਡ ਦੇ ਵਿੱਚ ਜਿਹੜੇ ਵੀ ਕੈਰੈਕਟਰ ਹੋਰ ਹੋਏ ਨੇ, ਜਿਵੇਂ ਕਿ ਆਪਾਂ ਭਾਈ ਤਾਰੂ Singh ਜੀ ਹੋ ਗਏ ਉਸ ਵੇਲੇ, ਜਾਂ ਇਵਨ ਭਾਈ ਸ਼ਬੇਗ Singh ਜੀ ਹੋਏ, ਉਹਨਾਂ ਦੇ ਚਰਖੜੀ ਦੇ ਜਿਹੜੇ ਚੜੇ ਸੀਗੇ ਉਹਨਾਂ ਦੀ ਜਗ੍ਹਾ ਹੋ ਗਈ।
ਹੂੰ ਭਾਈ ਤਾਰੂ ਜੀ,
ਈਵਨ ਕਈ ਜਿਹੜੇ ਕੈਰੈਕਟਰ ਜਿਹੜੇ ਨੈਗੇਟਿਵਲੀ ਆਉਂਦੇ ਨੇ, ਜਿੱਦਾਂ ਭਾਈ ਪ੍ਰਿਥੀ ਸੀਗੇ, ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਬ੍ਰਦਰ ਸੀਗੇ ਉਹ, ਉਹਨਾਂ ਦੀ ਜਗ੍ਹਾ ਉੱਥੇ ਜਾ ਕੇ ਉਹ ਪਿੰਡ ਹੈਗਾ ਆਪਣਾ ਬਿਲਕੁਲ ਬਾਰਡਰ ਦੇ ਨੇੜੇ ਹੀ, ਬੇਦੀਆਂ ਦੇ ਕੋਲ ਉਹਨਾਂ ਦਾ ਪਿੰਡ, ਉਹ ਚੈਪਟਰ ਵੀ ਮੈਂ ਇਨਕਲੂਡ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕੁਛ ਨਾ ਕੁਛ ਬਹੁਤ ਹਿਸਟੋਰੀਕਲ ਚੀਜ਼ ਜਿਹੜੀ ਸੀਗੀ ਉਹ ਮਿਲਦੀ ਸੀ।
ਹੂੰ
ਇਹੋ ਜਿਹੇ ਕੁਛ ਪਿੰਡ ਹੈਗੇ ਨੇ ਜਿੱਥੇ ਕੋਈ Gurudwara ਨਹੀਂ ਸੀ, ਪਰ ਉੱਥੇ ਬੜੀ ਹੱਥ ਲਿਖਤ ਮਹੱਤਵਪੂਰਨ ਬੀੜ ਬੀੜ ਪਈ ਹੁੰਦੀ ਸੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ। ਹੁਣ ਮੈਂ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ History 'ਚ ਲਿਆਉਣਾ ਚਾਹੁੰਦਾ ਸੀ ਕਿ ਇਸ ਪਿੰਡ ਦੀ ਬਹੁਤ ਵੈਲਿਊ ਇਸ ਕਰਕੇ ਹੈ ਕਿ ਇੱਥੇ ਸਿੱਖਾਂ ਦਾ ਸਕਾਲਰਲੀ ਸੈਂਟਰ ਸੀ। ਸੋ ਮੈਂ ਉਹਦੇ ਕਰਕੇ ਜਿਹੜਾ ਚੈਪਟਰ ਸੀ ਉਹਦੇ ਉੱਪਰ ਬਣਾਇਆ। ਇਵੇਂ ਹੀ ਜਦੋਂ ਕੋਈ Pakistan ਜਾਂਦਾ ਹੈ, ਖਾਸ ਕਰਕੇ ਨਾਨ ਸਿੱਖ ਟੂਰਿਸਟ ਜਿਹੜੇ ਜਾਂਦੇ ਨੇ, ਉਹ ਵਜ਼ੀਰ ਖਾਨ ਦੀ ਬਾਰਾਦਰੀ ਜ਼ਰੂਰ ਜਾਂਦੇ ਨੇ, ਉਹ ਮੌਸਕ ਹੈਗੀ, ਸਿੱਖ ਜਿਹੜੇ ਘੱਟ ਜਾਂਦੇ ਨੇ। ਉਹ ਉਹਦਾ ਮੈਂ ਚੈਪਟਰ ਜਾਣ ਕੇ ਵਜ਼ੀਰ ਖਾਨ ਦਾ ਵਿੱਚ ਰੱਖਿਆ ਕਿਉਂਕਿ ਉਹ ਸਿੱਖ ਗੁਰੂਆਂ ਦਾ ਬਹੁਤ ਚੰਗਾ ਦੋਸਤ ਸੀ, ਪੰਜਵੇਂ ਪਾਤਸ਼ਾਹੀ, ਛੇਵੇਂ ਪਾਤਸ਼ਾਹੀ ਦਾ ਬਹੁਤ ਸਿੰਪਥਾਈਜ਼ਰ ਸੀ ਔਰ ਬੜੇ ਚੰਗੇ ਸੰਬੰਧ ਸਨ।
ਹੂੰ ਔਰ ਬੜੀ ਖੂਬਸੂਰਤ ਬਣੀ ਹੋਈ ਚੀਜ਼ ਆ, ਮੈਂ ਵੀ ਪਿੱਛੇ ਹੋ ਕੇ ਆਇਆ।
ਬਹੁਤ ਖੂਬਸੂਰਤ ਹੈ। ਸੋ ਇਸ ਕਰਕੇ ਈਵਨ ਦੋ ਤਿੰਨ ਹੋਰ ਜਗ੍ਹਾ ਵੀ ਨੇ ਕਿਤਾਬ ਦੇ ਵਿੱਚ ਜਿਹੜੀਆਂ ਮੁਸਲਿਮ ਇਬਾਦਤ ਗਾਹਾਂ ਨੇ, ਜਿਨ੍ਹਾਂ ਨੂੰ ਮੈਂ ਚੈਪਟਰ ਬਣਾਇਆ ਬਕਾਇਦਾ, ਕਿਉਂਕਿ ਉਹਨਾਂ ਦੇ ਸੰਬੰਧ ਸਿੱਖ History ਦੇ ਨਾਲ ਇੰਨੇ ਵਧੀਆ ਜੁੜਦੇ ਨੇ ਕਿ ਉਹ ਬਹੁਤ ਜ਼ਰੂਰੀ ਹੈ ਕਿ ਜਦੋਂ ਆਪਾਂ Pakistan ਜਾਂਦੇ ਹਾਂ, ਜੇ ਆਪਾਂ ਉੱਥੇ ਜਾਈਏ, ਵਜ਼ੀਰ ਖਾਨ ਦੇ ਜਾਈਏ, ਤਾਂ ਆਪਾਂ ਨੂੰ ਉੱਥੇ ਦੇ ਲੋਕ ਵੀ ਪੁੱਛਣਗੇ ਜੀ ਇੱਥੇ ਕੀ ਕਰਨਾ ਹੈ।
ਹੂੰ ਹੂੰ ਹੂੰ
ਫਿਰ ਫਿਰ ਤੁਸੀਂ ਗੱਲਬਾਤ ਕਰਦੇ ਆ, ਪਤਾ ਲੱਗਦਾ ਕਿ ਸੰਬੰਧ ਜਿਹੜੇ ਸੀਗੇ ਬੜੇ ਪੋਜ਼ਿਟਿਵ ਸੰਬੰਧ ਸਨ।
ਬਿਲਕੁਲ ਹੂੰ
ਨਹੀਂ ਤਾਂ ਅਕਸਰ ਗੱਲ ਕਰਦੇ ਆ ਵਜ਼ੀਰ ਖਾਨ, ਜ਼ਿਆਦਾਤਰ ਲੋਕਾਂ ਦੇ ਦਿਮਾਗ 'ਚ ਉਹ ਸਰਹੰਦ ਵਾਲਾ ਆ ਜਾਂਦਾ ਜਿਨ੍ਹਾਂ ਨੇ ਦਸਵੇਂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਵਾਲਾ ਨੈਗੇਟਿਵ ਕਰੈਕਟਰ ਜਿਹੜਾ ਹੈ, ਪਰ ਇਹ ਡਿਫਰੈਂਟ ਵਜ਼ੀਰ ਖਾਨ ਹੈ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਂ ਕੋਸ਼ਿਸ਼ ਇਦਾਂ ਦੀ ਕੀਤੀ ਕਿ ਚੈਪਟਰਸ ਨੂੰ ਸਿਲੈਕਟ ਕੀਤਾ ਜਾਵੇ ਜਿਹੜਾ ਇੰਟਰਸਟ ਪਲੂਰਲਿਸਟਿਕ ਸੁਸਾਇਟੀ ਦੇ ਲਈ ਹੈਲਪ ਕਰੇ, ਤਾਂ ਕਿ ਜੇ ਬੱਚੇ ਕੱਲ੍ਹ ਨੂੰ ਇੱਕ ਕਲਾਸ 'ਚ ਬੈਠੇ ਨੇ, ਵਰਲਡ ਇੱਕ ਗਲੋਬਲ ਕਲਾਸ ਬਣ ਚੁੱਕੀ ਹੈ, ਉਹ 'ਚ ਮੁਸਲਮਾਨ ਵੀ ਬੈਠਾ ਹੈ, ਹਿੰਦੂ ਬੈਠਾ ਹੈ, ਸਿੱਖ ਬੈਠਾ ਹੈ, ਉਹਨਾਂ ਤਿੰਨਾਂ ਨੂੰ ਇਹ ਲੱਗੇ ਵੀ ਇਹ ਕਿਤਾਬ ਹਾਂ, ਸਾਡੀ ਗੱਲ ਕੀਤੀ ਜਾ ਰਹੀ ਹੈ, ਇਸ ਖਿੱਤੇ ਦੀ ਗੱਲ ਕੀਤੀ ਜਾ ਰਹੀ ਹੈ, ਇਹ 'ਚ ਕੋਈ ਧਰਮ ਦੇ ਆਧਾਰ ਤੇ ਕੋਈ ਕਿਸੇ ਨੂੰ ਉੱਪਰ ਥੱਲੇ ਨਹੀਂ ਕੀਤਾ।
ਕਰੇ, ਹਾਂ, ਸਾਡੀ ਗੱਲ ਕੀਤੀ ਹੈ, ਹਾਂ, ਮੈਂ ਜਦੋਂ ਕਿਤਾਬ ਦੇਖ ਰਿਹਾ ਸੀਗਾ ਤਾਂ ਇਹਦੇ 'ਚ ਮੈਂ ਦੇਖਿਆ ਕਿ ਤੁਸੀਂ ਰਾਏ ਬੁਲਾਰ ਸਾਹਿਬ ਦੀ ਵੀ ਜਿਹੜੀ ਥਾਂ ਉਹ ਵੀ ਤੁਸੀਂ ਇਨਕਲੂਡ ਕੀਤੀ ਹੈ ਤੇ ਉਹ ਹਾਂ ਉਹਦੇ ਬਾਰੇ ਵੀ ਤੁਸੀਂ ਕਾਫੀ ਲਿਖਿਆ।
ਈਵਨ ਰਾਮ ਰਾਏ ਵੀ ਹੋਏ ਹੁਣ, ਸੱਤਵੇਂ ਪਾਤਸ਼ਾਹ ਦੇ ਬੇਟੇ ਸੀਗੇ, ਉਹ ਫਿਰ ਨੈਗੇਟਿਵ ਆ ਜਾਂਦੇ ਆ, ਪਰ ਉਹਨਾਂ ਦਾ ਚੈਪਟਰ ਮੈਂ ਬਹੁਤ ਵੱਡਾ ਇਸ ਕਰਕੇ ਲਿਖਿਆ ਕਿਉਂਕਿ ਉਹਨਾਂ ਦਾ ਡੇਰਾ ਹੀ ਲਾਹੌਰ ਦੇ ਵਿੱਚ ਇੰਨਾ ਵੱਡਾ ਸੀ, ਜਦੋਂ ਤੱਕ ਆਪਾਂ ਇਹ ਪ੍ਰਤੀ ਸਥਿਤੀਆਂ ਨਹੀਂ ਸਮਝਦੇ, ਕਿਹੜੇ ਸਰਕਮਸਟੈਂਸਿਸ ਸੀ ਜਿਹੜੇ ਕਰਕੇ ਗੁਰੂ ਸਾਹਿਬ ਨੂੰ ਔਖੇ ਦਿਨ ਦੇਖਣੇ ਪਏ, ਆਪਾਂ ਕਿਵੇਂ ਉਹਨਾਂ ਦੀ ਪੂਰੀ History ਨੂੰ ਮੁਕੰਮਲ ਸਮਝ ਸਕਦੇ ਹਾਂ।
ਹੂੰ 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 ਹੂੰ
ਉਹਦੇ ਲਈ ਆਪਣੇ ਕੋਲ Pakistan ਦੇ ਵਿੱਚ ਜਗ੍ਹਾ ਮੌਜੂਦ ਨੇ, ਸਿਰਫ ਲੋੜ ਤਾਂ ਇੰਨੀ ਸੀ ਕਿ ਉਹ ਜਗ੍ਹਾ ਨੂੰ ਆਪਾਂ ਉਹਦੀ History ਦੇ ਨਾਲ ਕਿਤਾਬਾਂ ਚੋਂ ਕੱਢ ਕੇ ਇਕੱਠਾ ਲਿਖਣਾ ਸੀ।
ਹੂੰ ਹੂੰ
ਸੋ ਇਹ ਜਿਹੜਾ ਕੰਮ ਹੈ ਇਹਦੇ ਵਿੱਚ ਮੈਂ ਇਹੋ ਜਿਹੀਆਂ ਸਾਰੀਆਂ ਜਗ੍ਹਾ ਇਰਰਿਸਪੈਕਟਿਵ ਕਿ ਉਹ ਪੋਜ਼ਿਟਿਵਲੀ ਚੱਲਦੀਆਂ ਨੇ ਜਾਂ ਕੋਈ ਇਹੋ ਜਿਹੀ ਸਟੋਰੀ ਚੱਲਦੀ ਹੈ ਜਿਹੜੀ ਕਿ ਗੁਰੂ ਸਾਹਿਬ ਦੇ ਨਾਲ ਉਹਨਾਂ ਦਾ ਕੋਈ ਨਾ ਕਿਸੇ ਤਰ੍ਹਾਂ ਦਾ ਤਕਰਾਰ ਸੀ, ਵਿਰੋਧ ਸੀ, ਉਹ ਵੀ ਮੈਂ ਵਿੱਚ ਇਨਕਲੂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਵਿਰੋਧ ਨੂੰ ਆਪਾਂ ਪੜਾਂਗੇ ਤਾਂ ਹੀ ਪਤਾ ਲੱਗੂਗਾ ਕਿੰਨੀ ਡੈਪਥ ਤੱਕ ਉਹਨਾਂ ਨੇ ਉਹਦਾ ਜਿਹੜਾ ਸੀ।
ਹੂੰ ਹਾਂ, ਵਿਰੋਧ ਆ, ਹਾਂ, ਇੱਕ ਕੰਪਰੀਹੈਂਸਿਵ ਵਿਊ ਉਹਦੇ ਨਾਲ ਬਣਦਾ। ਦੇ ਨਾਲ ਸੰਬੰਧਿਤ ਤੁਸੀਂ ਥਾਵਾਂ ਨੇ, ਗੁਰਦੁਆਰੇ ਨੇ, ਸਥਾਨ ਨੇ, ਉਹ ਤੁਸੀਂ ਲਏ ਨੇ। ਜਦੋਂ ਆਪਾਂ ਗੁਰੂ ਸਾਹਿਬ ਨਾਲ ਸੰਬੰਧਿਤ ਦੀ ਗੱਲ ਕਰਦੇ ਹਾਂ, ਕਈ ਦਫਾ ਇਹ ਹੁੰਦਾ ਕਿ ਗੁਰੂ ਸਾਹਿਬ ਉੱਥੇ ਗਏ ਜਾਂ ਉੱਥੇ ਗੁਰੂ ਸਾਹਿਬ ਦੇ ਨਾਲ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ, ਜਾਂ ਇਹ ਵੀ ਹੋਏਗਾ ਕਿ ਗੁਰੂ ਸਾਹਿਬ ਨੇ ਉੱਥੇ ਬੈਠ ਕੇ ਕੋਈ ਬਾਣੀ ਆ ਜਿਹੜੀ ਆਪਣੀ ਉਹ ਉਚਾਰੀ। ਇਹੋ ਜਿਹੇ ਕਿਸ ਤਰ੍ਹਾਂ ਕਿੰਨੇ ਕੁ ਸਥਾਨ ਨੇ ਜਿਹੜੇ ਤੁਸੀਂ ਸਮਝਦੇ ਹੋ ਕਿ ਜਿੱਥੇ ਉਹਨਾਂ ਨੇ ਬੈਠ ਕੇ ਬਾਣੀ ਦਾ ਉਚਾਰਨ ਕੀਤਾ?
ਇਸ ਕਿਤਾਬ ਦੇ ਵਿੱਚ ਅਬਾਊਟ ਦਸ ਕੁ ਦੇ ਕਰੀਬ ਚੈਪਟਰ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਗੁਰੂ ਸਾਹਿਬ ਨੇ ਉੱਥੇ ਕਿਹੜੀ ਬਾਣੀ ਦੀ ਰਚਨਾ ਕੀਤੀ ਉਹਨਾਂ ਦਾ ਜਿਹੜਾ ਜ਼ਿਕਰ ਆਉਂਦਾ ਹੈ, ਉੱਥੇ ਕੀ ਸਾਖੀ ਹੋਈ, ਕਿਹੜੀ ਘਟਨਾ ਦੇ ਆਧਾਰਿਤ ਉਹ ਜਿਹੜਾ ਸ਼ਲੋਕ ਰਚਿਆ ਗਿਆ। ਉਹਦੇ ਨਾਲ ਜਦੋਂ ਹੁਣ ਆਪਾਂ ਕਿਤਾਬ ਲੈ ਕੇ ਕਿਤੇ ਲੈਟਸ ਸੇ ਕਿ Pakistan ਦੇ ਕਿਸੇ ਇੱਕ ਜ਼ਿਲ੍ਹੇ 'ਚ ਜਾਂਦੇ ਹਾਂ, ਉਹਨਾਂ ਦੇ History ਡਿਪਾਰਟਮੈਂਟ 'ਚ ਨੇੜੇ ਕਾਲਜ 'ਚ ਜਾਂਦੇ ਹਾਂ, ਉਹਨਾਂ ਨੂੰ ਦੱਸਦੇ ਹਾਂ ਕਿ ਤੁਹਾਡੇ ਨੇੜੇ ਸਾਡਾ ਬੜਾ ਇਤਿਹਾਸਿਕ Gurudwara ਸਾਹਿਬ ਹੈ, ਉਹਦੀ ਬਿਲਡਿੰਗ ਖਰਾਬ ਹੈ। ਉਹ ਕਹਿੰਦੇ ਵੀ ਅਸੀਂ ਤਾਂ ਕੋਲ ਦੀ ਰੋਜ਼ ਲੰਘਦੇ ਹਾਂ, ਸਾਨੂੰ ਤਾਂ ਪਤਾ ਹੀ ਹੈ ਵੀ ਸਿੱਖਾਂ ਦਾ Gurudwara ਹੈ, ਵੀ ਇਹਦੀ ਹੋਰ ਕੀ ਖਾਸੀਅਤ, ਅਸੀਂ ਨਿਆਣਿਆਂ ਨੂੰ ਇਹਦੇ ਬਾਰੇ ਕੀ ਪੜ੍ਹਾਈਏ।
ਉਹ ਫਿਰ ਜਦੋਂ ਮੈਂ ਇਹ ਕਿਤਾਬ ਲੈ ਕੇ ਉਹਨਾਂ ਨੂੰ ਇਹ ਦਿਖਾਉਣਾ ਕਿ ਜਿਹੜੇ ਸਿੱਖ ਦੁਨੀਆ ਭਰ 'ਚ ਕਿਤੇ ਵੀ ਵੱਸਦੇ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੀ ਸਾਡੀ ਹੋਲੀ Book ਹੈ ਉਹਦਾ ਪਾਠ ਕਰਦੇ ਨੇ। ਇਹ ਜ਼ਿਆਦਾਤਰ ਲੋਕੀ ਜਿਹੜੇ ਹੈਗੇ ਨੇ ਉਹਨਾਂ ਨੂੰ ਈਵਨ ਇਹ ਸ਼ਲੋਕ ਮੂੰਹ ਜ਼ਬਾਨੀ ਯਾਦ ਨੇ। ਉਹ ਤੁਹਾਡੇ ਇੱਥੇ ਪਿੰਡ ਦੇ ਵਿੱਚ ਬੈਠ ਕੇ ਉਹਦੀ ਕੰਪੋਜੀਸ਼ਨ ਸੀ ਜਿਹੜੀ, ਉਹਦਾ ਪਹਿਲੀ ਵਾਰੀ ਉਚਾਰਨ ਸੀ, ਉਹ ਇਸ ਜਗ੍ਹਾ ਤੇ ਕੀਤਾ ਗਿਆ ਸੀ। ਉਹ ਫਿਰ ਬੜਾ ਇੰਟਰਸਟ ਦਿਖਾਉਂਦੇ ਨੇ ਤੇ ਉਹ ਕੁਛ ਨਾ ਕੁਛ ਆਪਣੇ ਸਟੂਡੈਂਟਸ ਨੂੰ ਅਸਾਈਨਮੈਂਟ ਦਿੰਦੇ ਨੇ, ਕਿਉਂਕਿ ਉਹਦੇ 'ਚ ਮੈਂ ਰੈਫਰੈਂਸ ਲਿਖੇ ਹੋਏ ਨੇ ਕਿਤਾਬ ਦੇ ਵਿੱਚ, ਅਬਾਊਟ ਸਾਢੇ ਸੱਤ ਸੌ ਦੇ ਕਰੀਬ ਮੈਂ ਸਾਈਟੇਸ਼ਨਸ ਦਿੱਤੀਆਂ ਨੇ। ਈਵਨ ਕਿਤਾਬ ਦਾ ਭਾਰ ਪਹਿਲਾਂ ਹੀ ਵੱਧ ਹੈ ਤੇ ਹੋਰ ਵਧ ਰਿਹਾ ਸੀ। ਪਬਲਿਸ਼ਰ ਨੇ ਮੈਨੂੰ ਕਿਹਾ ਕਿ ਇਹ ਸਾਈਟੇਸ਼ਨ ਇੰਨੀਆਂ ਦੇਣ ਦੀ ਜ਼ਰੂਰਤ ਨਹੀਂ ਹੈ, ਪਰ ਮੈਂ ਕਿਹਾ ਸਾਈਟੇਸ਼ਨ ਹੀ ਇਸ ਕਿਤਾਬ ਦੀ ਜ਼ਿਆਦਾ ਜਿਹੜੀ ਸਿਗਨੀਫੀਕੈਂਸ ਹੈ ਉਹ ਸਾਈਟੇਸ਼ਨ ਹੈਗੀ ਆ, ਕਿਉਂਕਿ ਮੈਂ ਕੰਟੈਂਪਰੇਰੀ ਜਾਂ ਸੈਮੀ ਕੰਟੈਂਪਰੇਰੀ ਸੋਰਸਿਸ ਤੋਂ ਲਈਆਂ ਨੇ। ਬਹੁਤ ਪੁਰਾਣੇ ਸੋਰਸਿਸ ਨੇ ਇਹ, ਕਈ ਇਹਨਾਂ ਚੋਂ ਹੱਥ ਲਿਖਤ ਨੇ, ਕਈਆਂ ਦੇ ਖਰੜੇ ਮੈਨੂਸਕ੍ਰਿਪਟ ਲਾਇਬ੍ਰੇਰੀ 'ਚ ਪਏ ਨੇ ਜਿਨ੍ਹਾਂ ਦੀਆਂ ਮੈਂ ਕਾਪੀਆਂ ਮੰਗਵਾ ਕੇ ਲਿਖੀਆਂ ਨੇ। ਇਹ ਕੋਈ ਵੀ ਮੈਂ ਮਾਡਰਨ ਆਥਰ ਕੋਸ਼ਿਸ਼ ਕੀਤੀ ਹੈ ਕਿ ਉਹਦਾ ਕੰਮ ਨਾ ਇਨਕਲੂਡ ਕਰਾਂ, ਪੁਰਾਣੇ ਤੋਂ ਪੁਰਾਣਾ ਜਿਹੜਾ ਹੈਗਾ ਉਹ ਡਾਇਰੈਕਟਲੀ ਸਾਈਟੇਸ਼ਨ ਦੇਵਾਂ। ਉਹ ਕੰਮ ਤਾਂ ਹੀ ਪੋਸੀਬਲ ਹੈ ਜੇ ਆਪਾਂ ਉਹਨੂੰ ਹਿੰਦੂ, ਸਿੱਖ ਜਾਂ ਮੁਸਲਮਾਨ ਉਸ ਟਾਈਮ ਤੋਂ ਪਹਿਲਾਂ ਕਰੀਏ ਜਦੋਂ ਸੁਸਾਇਟੀ ਬਹੁਤ ਇਕੱਠੀ ਸੀਗੀ। ਇਸ ਕਰਕੇ ਜਿਹੜੇ ਉਹ ਰੈਫਰੈਂਸਸ ਜਾਂ ਸਾਈਟੇਸ਼ਨਸ ਆਉਂਦੀਆਂ ਨੇ ਉਹਨਾਂ ਦੇ ਨਾਲ ਜਿਹੜਾ ਹੈਗਾ ਉਹ ਸਟੂਡੈਂਟ ਨੂੰ I think it it helps them to to get a more neutral point of view.
ਬਿਲਕੁਲ, ਨਾਲੇ ਦੂਸਰਾ ਉਸ ਧਰਤੀ ਨਾਲ ਜੁੜੀ ਹੋਈ ਚੀਜ਼ ਹੈ ਬਜਾਏ ਦੇ ਕਿ ਇੱਕ ਧਰਮ ਦੀ ਗੱਲ ਹੈ ਜਾਂ ਹੋਰ ਆ, ਸਾਰੇ ਦੀ ਲੋਕਾਈ ਦੇ ਨਾਲ ਜੁੜੀ ਹੈ।
ਜੀ,
ਗੁਰੂਆਂ ਦਾ ਉਪਦੇਸ਼ ਵੀ, ਉਹਨਾਂ ਦਾ ਸੁਨੇਹਾ ਵੀ ਸਾਰਿਆਂ ਲਈ ਇਹੀ ਸੀਗਾ।
ਜੀ। ਜਿਵੇਂ ਭਾਈ ਬਿਧੀ ਚੰਦ ਜੀ ਦੀ ਇੱਕ ਜਗ੍ਹਾ ਹੈ ਜਿੱਥੋਂ ਉਹਨਾਂ ਨੇ ਘੋੜੇ ਸੀ ਜਿਹੜੇ ਮੁਗਲ ਰਾਜ ਦੇ ਦੌਰਾਨ ਜਿਹੜੇ ਸੀ ਉਹ ਲਾਹੌਰ, ਹਾਂ ਜੀ, ਲੈ ਕੇ ਗਏ ਸੀ ਛੁਡਵਾ ਕੇ ਲਾਹੌਰ ਫੋਰਟ ਤੋਂ।
ਲੈ ਕੇ ਗਏ ਸੀ ਛੁਡਵਾ,
ਉਹਦੇ 'ਚ ਫਿਰ ਮੈਂ ਇਹ ਤਾਂ ਆਪਣੀ ਸਿੱਖ ਸਾਖੀ ਹੋ ਗਈ, ਆਪਾਂ ਢਾਡੀਆਂ ਤੋਂ ਸੁਣੀ ਹੈ। ਉਹਦੇ ਵਿੱਚ ਮੈਂ ਕੀ ਕੀਤਾ ਕਿ ਉਸ ਵੇਲੇ ਜਿਹੜਾ ਲਾਹੌਰ ਦਰਬਾਰ ਦਾ ਡਾਟਾ ਸੀ ਅਫੀਸ਼ੀਅਲ, ਉਹ ਲੈ ਕੇ ਨਾਲ ਜੋੜਿਆ ਤਾਂ ਕਿ ਆਪਾਂ ਇਹਨਾਂ ਦੋ ਸਟੋਰੀਜ਼ ਨੂੰ ਇਕੱਠਿਆਂ ਤਾਂ ਕਰੀਏ, ਉਹਦੀ ਅਥੈਂਟਿਸਿਟੀ ਬਣਾਈਏ।
ਉਹਦੀ ਅਥੈਂਟਿਸਿਟੀ ਵੀ
ਉਹ ਉਸ ਵੇਲੇ ਕੀ ਵਾਕਈ ਉਹ ਦਰਬਾਰ 'ਚ ਉਹ ਬੰਦਾ ਸੀ ਜਿਹਦੀ ਡਿਊਟੀ ਸੀਗੀ, ਕਿ ਉਹ ਦਰਬਾਨ ਸੀਗਾ। ਇੱਦਾਂ ਹੀ ਅਕਸਰ ਹੀ ਦੋਸਤ Pakistan 'ਚ ਜਿਹੜੇ ਪ੍ਰੋਫੈਸਰ ਨੇ ਉਹਨਾਂ ਦਾ ਮੈਨੂੰ ਦੋਸਤੀ ਹੋ ਜਾਂਦੀ ਹੈ, ਅਕਸਰ ਇੱਦਾਂ ਦੀ ਗੱਲਬਾਤ ਕਰਦੇ, ਉਹਨਾਂ ਨੇ ਕਹਿਣਾ ਕਿ ਤੁਹਾਡੀ ਸਾਖੀਆਂ 'ਚ ਤੇ ਮਤਲਬ ਗੱਲਾਂ ਹੀ ਇਹੋ ਜਿਹੀਆਂ ਨੇ ਜਿਹੜੀਆਂ ਨਾਨ ਸਾਇੰਟੀਫਿਕ ਬਹੁਤ ਨੇ, ਵੀ ਉਹ ਕਿਵੇਂ ਬੱਚਿਆਂ ਨੂੰ ਅਸੀਂ ਅੱਜ ਕੱਲ੍ਹ ਤਾਂ ਆਪਾਂ ਗੱਲ ਕਰਦੇ ਹਾਂ ਕਿ ਹੈ ਨਾ ਵੀ ਉਹ ਇਹ ਗੱਲਾਂ ਉਹਨੂੰ ਫਿਰ ਮੈਂ ਬਹੁਤ ਵਾਰੀ ਸੋਚਿਆ ਕਿ ਮੈਂ ਕਿਹਾ ਵਾਕਈ ਗੱਲ ਠੀਕ ਹੈ, ਜਿਹੜੇ ਫੇਥਫੁਲ ਲੋਕ ਨੇ ਉਹ ਵਾਕਈ ਉਹਨਾਂ ਗੱਲਾਂ ਨੂੰ ਮੰਨਦੇ ਨੇ ਭਾਵੇਂ ਨਾਨ ਸਾਇੰਟੀਫਿਕ ਨਹੀਂ ਹੈਗੀਆਂ। ਉਹਦੇ ਲਈ ਫਿਰ ਮੇਰੇ ਦਿਮਾਗ 'ਚ ਇੱਕ ਫੁਰਨਾ ਫੁਰਿਆ ਕਹਿ ਲਓ, ਉਹ 'ਚ ਮੈਂ ਇੱਕ ਲੱਭਣਾ ਸ਼ੁਰੂ ਕੀਤਾ ਕਿ ਜਿੰਨੀਆਂ ਵੀ ਆਪਣੀਆਂ ਸਾਖੀ ਨੇ, ਜਿਵੇਂ let's say Gurdwara Kiara ਸਾਹਿਬ ਨਨਕਾਣਾ ਸਾਹਿਬ, ਉੱਥੇ ਗੁਰੂ ਮਹਾਰਾਜ ਦੇ ਉੱਪਰ ਸੱਪ ਨੇ ਛਾਂ ਕੀਤੀ, ਬਿਲਕੁਲ ਉਹੀ ਜਿਹੜੀ ਸਾਖੀ ਸੀ ਮੈਨੂੰ ਕਸ਼ਫ ਅਲ ਮਜ਼ੂਬ ਕਿਤਾਬ ਹੈਗੀ ਬੜੀ ਮਸ਼ਹੂਰ, ਬਾਰ੍ਹਵੀਂ ਸਦੀ ਦੀ ਕਿਤਾਬ ਹੈ, ਉਹਦੇ ਵਿੱਚ ਮੈਨੂੰ ਸੇਮ ਸਾਖੀ ਮਿਲ ਗਈ। ਸਿਰਫ ਇਹ ਹੈ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੀ ਜਗ੍ਹਾ 'ਤੇ ਉੱਥੇ ਹੋਰ ਅਬਦੁੱਲਾ ਦਾ ਨਾਮ ਹੈ।
ਇਵੇਂ ਹੀ ਆਪਣੀ ਬੜੀ ਮਸ਼ਹੂਰ ਸਾਖੀ ਹੈ ਕਿ ਗੁਰੂ ਸਾਹਿਬ ਮੱਕਾ ਗਏ ਤੇ ਮੱਕਾ ਫਿਰ ਗਿਆ, ਗੁਰੂ ਸਾਹਿਬ ਨੇ ਪੈਰ ਇੱਧਰ ਗਏ ਤੇ ਮੱਕਾ ਘੁੰਮ ਗਿਆ। ਉਹੀ ਜਿਹੜੀ ਬਿਲਕੁਲ ਸੇਮ ਸਾਖੀ ਹੈ, ਮੈਨੂੰ ਬਾਰ੍ਹਵੀਂ ਸਦੀ ਦੀ ਕਿਤਾਬ ਹੈ ਤਜ਼ਕੀਰਤ ਔਲੀਆ, ਉਹਦੇ ਵਿੱਚ ਫਰੀਦੁੱਦੀਨ ਅਤਰ ਦੀ ਲਿਖੀ ਹੋਈ ਹੈ। ਉਹਦੇ ਵਿੱਚ ਰਾਬੀਆ ਬਸਰੀ ਨਾਮ ਦੀ ਮੁਸਲਿਮ ਸੇਂਟ ਹੈਗੀ ਆ, ਉਹਦੀ ਸਟੋਰੀ ਆ ਗਈ ਕਿ ਉਹ ਇੱਕ ਵਾਰੀ ਖੋਤੇ ਤੇ ਜਾ ਰਹੀ ਸੀ, ਉਹ ਬਿਮਾਰ ਹੋ ਗਿਆ ਤੇ ਉਹ ਮੱਕਾ ਘੁੰਮ ਕੇ ਉਹ ਕਹਿੰਦਾ ਵੀ ਮੈਂ ਹੀ ਤੇਰੇ ਕੋਲ। ਸੋ ਮੈਨੂੰ ਲਗਭਗ ਲਗਭਗ ਹਰ ਇੱਕ ਸਿੱਖ ਸਾਖੀ ਜਿਹੜੀ ਸੀ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੂਫੀਆਨਾ History ਚੋਂ ਲੱਭਦੀ ਗਈ। ਉਹ 'ਚ ਹੁਣ ਮੈਨੂੰ ਇਹ ਕਹਿਣ ਦੀ ਲੋੜ ਨਹੀਂ ਵੀ ਸੱਚਾ ਕੌਣ ਝੂਠਾ, ਮੈਂ ਉਹਨੂੰ ਨਾਲ ਲਿਖ ਦਿੱਤਾ। ਮੈਂ ਕਿਹਾ ਸਿੱਖ ਧਰਮ ਦੀ ਆਹ ਸਾਖੀ ਬੜੀ ਮਸ਼ਹੂਰ ਹੈ, ਪਰ ਇਵੇਂ ਦੀ ਹੀ ਮਿਲਦੀ ਜੁਲਦੀ ਗੱਲ ਜਿਹੜੀ ਹੈਗੀ ਆ ਸੂਫੀ History 'ਚ ਵੀ ਪਹਿਲਾਂ ਆਈ ਹੋਈ ਹੈ।
ਪਹਿਲਾਂ ਆਈ ਹੋਈ।
ਹੁਣ ਜਿਹੜਾ ਪੜ੍ਹਨ ਵਾਲਾ ਉਹਦੀ ਆਪਣੀ ਮਰਜ਼ੀ ਹੈ, ਉਹ ਦੋਹਾਂ ਨੂੰ ਕਿਸੇ ਪਾਸੇ ਵੀ ਲੈ ਜਾਵੇ, ਉਹਦਾ ਮੈਂ ਉਹਨਾਂ ਦੇ ਉੱਤੇ ਛੱਡ ਦਿੱਤਾ ਪੜ੍ਹਨ ਵਾਲੇ ਉੱਤੇ। ਪਰ ਇਹ ਨਾਲ ਇਹ ਹੋ ਗਿਆ ਕਿ ਦੋਨੋਂ ਪਾਸੇ ਦੇ ਬੱਚੇ ਸਟੂਡੈਂਟ ਜਿਹੜੇ ਹੈਗੇ, ਭਾਵੇਂ ਉਹ ਸਿੱਖ ਹੈ ਜਾਂ ਮੁਸਲਮਾਨ ਹੈ, ਇੱਕ ਟੇਬਲ ਤੇ ਬੈਠ ਕੇ ਪੜ੍ਹਨ ਜੋਗੇ ਹੋ ਗਏ, ਕਿਉਂਕਿ ਦੋਹਾਂ ਦੇ ਵਿੱਚੋਂ ਹੀ ਸੇਮ ਸਾਖੀ ਨੂੰ ਜਿਹੜੀ ਸੀਗੀ ਉਹ ਕਰਦਾ, ਸਿਰਫ ਕਰੈਕਟਰ ਜਿਹੜੇ ਉਹ ਡਿਫਰੈਂਟ ਹੋਏ ਆ। ਉਹਦੇ ਨਾਲ ਥੋੜ੍ਹਾ ਜਿਹਾ ਮੈਨੂੰ ਲੱਗਦਾ ਭਈ ਉਹ ਕਿਤਾਬ ਦਾ ਮੈਨੂੰ ਆਡੀਅੰਸ ਵਧਾਉਣ 'ਚ ਹੈਲਪ ਮਿਲੀ, ਵੀ ਉਹ ਲੋਕਾਂ ਨੂੰ ਚੰਗਾ ਲੱਗਾ। ਇਹ ਜਿਹੜੀ ਗੱਲ ਹੈਗੀ ਆ ਭਈ ਭਈ ਉਹ ਇਹ ਆਪਣੇ ਖਿੱਤੇ 'ਚ ਇੱਦਾਂ ਹੀ ਗੱਲਾਂ ਬਣੀਆਂ ਆਈਆਂ। ਆਪਣਾ ਜਿਹੜਾ ਖਿੱਤਾ ਹੀ ਹੈਗਾ ਇੰਡੀਅਨ ਸਬ ਕੰਟੀਨੈਂਟ ਹੈ, ਹਰੇਕ ਧਰਮ ਦੇ ਨਾਲ ਕੁਛ ਨਾ ਕੁਛ ਜਿਹੜੀ ਗੱਲ ਹੈਗੀ ਆ ਉਹ ਇਸ ਤਰ੍ਹਾਂ ਹੀ ਜੁੜੀ ਆਈ ਹੈ, ਔਰ ਇਹਦਾ ਕੋਈ ਆਪਾਂ ਕੋਈ ਜ਼ਿਆਦਾ ਉੱਤੇ
ਇਹ ਵੀ ਹੁੰਦਾ ਵੀ ਹਰ ਧਰਮ ਥੋੜ੍ਹੀ ਜਿਹੀ ਆਪਣੇ ਇੱਕ ਧਰਮ ਦੀ ਵਡਿਆਈ ਕਹਿ ਲਓ ਜਾਂ ਰਿਸਪੈਕਟ ਕਹਿ ਲਓ ਆਪਣੇ ਵੱਡਿਆਂ ਦੇ ਲਈ ਕਰ ਲਈ, ਉਹ ਫਿਰ ਉਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ।
ਬਿਲਕੁਲ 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 ਬਿਲਕੁਲ।
ਤੇ ਜਿੱਦਾਂ ਆਪਾਂ ਜੇ ਕੋਈ ਹੋਰ ਧਰਮਾਂ ਦੀ ਵੀ ਗੱਲ ਕਰੀਏ ਵੀ ਹੁਣ ਅਯੁੱਧਿਆ ਨਾਂ ਦਾ ਸ਼ਹਿਰ ਹੀ ਲਈਏ, ਉਹ ਥਾਈਲੈਂਡ ਦੇ ਵਿੱਚ ਵੀ ਹੈ ਤੇ ਉਹ ਹਿੰਦੁਸਤਾਨ 'ਚ ਵੀ ਹੈ।
ਜੀ ਬਿਲਕੁਲ, ਬਿਲਕੁਲ।
ਤੇ ਰਾਮ ਲੱਲਾ ਦੀ ਗੱਲ ਕਰੀਏ ਤਾਂ ਰਾਮੱਲਾ ਅੱਜ ਕੱਲ੍ਹ ਇਜ਼ਰਾਈਲ 'ਚ, ਪਹਿਲਾਂ ਫਲਸਤੀਨ 'ਚ ਹੁੰਦਾ ਸੀ।
ਜੀ ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਚੱਲਦੀਆਂ ਨੇ। ਜਿਸ ਤਰ੍ਹਾਂ ਤੁਸੀਂ ਆਪਣੀ ਗੱਲਬਾਤ 'ਚ ਪਹਿਲਾਂ ਕਿਹਾ ਕਿ ਇਹ ਜਿਹੜੀਆਂ ਬਿਲਡਿੰਗਾਂ ਜਾਂ ਗੁਰ ਸਥਾਨ ਜਾਂ ਥਾਵਾਂ ਤੁਸੀਂ ਇਨਕਲੂਡ ਕੀਤੀਆਂ, ਇਹ ਬਹੁਤੀਆਂ ਮਹਾਰਾਜਾ ਰਣਜੀਤ Singh ਦੇ ਵੇਲੇ ਦੀਆਂ ਬਣੀਆਂ ਹੋਈਆਂ ਸੀ ਪਰ ਉਹਨਾਂ ਉਸ ਤੋਂ ਪਹਿਲਾਂ ਦੇ ਵੀ ਕੋਈ ਇਸ ਤਰ੍ਹਾਂ ਦੇ ਸਥਾਨ ਨੇ ਜਿਹੜੇ ਉਸ ਤੋਂ ਮਹਾਰਾਜਾ ਰਣਜੀਤ Singh ਤੋਂ ਪਹਿਲਾਂ ਥਾਂ ਸੀ ਜਾਂ ਉਹ ਬਣ ਚੁੱਕੇ ਸੀ, ਜਾਂ ਉਹਨਾਂ ਦੀ ਕੋਈ ਇਦੋਂ ਡਿਫਰੈਂਟ ਫਾਰਮ ਸੀ, ਜਾਂ ਉਹਨਾਂ ਦਾ ਛੋਟਾ ਸਾਈਜ਼ ਸੀ, ਉਹਦੇ ਵੇਲੇ ਉਹ ਥਾਵਾਂ ਵੱਡੀਆਂ ਬਣੀਆਂ ਗਈਆਂ, ਕੋਈ ਇਸ ਤਰ੍ਹਾਂ ਦਾ?
ਜੀ, ਕਰਤਾਰਪੁਰ ਸਾਹਿਬ ਦੀ ਜਿਹੜੀ ਆਪਣੀ ਕਿਤਾਬ ਦੇ ਵਿੱਚ ਮੈਂ ਪੂਰਾ ਉਹਦਾ ਇੱਕ ਪੈਰਾਗ੍ਰਾਫ ਦਿੱਤਾ ਹੈ ਕਿ ਗੁਰੂ ਸਾਹਿਬ ਜਿੱਥੇ ਬੈਠਦੇ ਸੀ ਉਹ ਇੱਕ ਚੌਂਤੜੇ ਵਾਲੀ ਜਗ੍ਹਾ ਸੀ, ਇੰਨੀ ਕੁ ਸੀਗੀ ਕਿ ਬੜਾ ਨੀਵੇਂ ਹੋ ਕੇ ਲੰਘਣਾ ਪੈਂਦਾ ਸੀ, ਮਤਲਬ ਸਿਰਫ ਇੰਨਾ ਕੁ ਜਿਹਾ ਇੱਕ ਕੋਠੜੀ ਸੀਗੀ ਇਹ।
ਹੂੰ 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 ਹੂੰ
ਉਹ ਤੇ ਜਦੋਂ ਮਹਾਰਾਜਾ ਰਣਜੀਤ Singh ਬਾਕੀ ਰੂਲਰਸ ਵਾਂਗ ਜਦੋਂ ਉਹਨਾਂ ਨੇ ਪੁਰਾਣਾ ਦੇਖਿਆ ਵੀ ਮੁਗਲਸ ਵੀ ਐਵੇਂ ਕਰਦੇ ਨੇ ਐਵੇਂ, ਉਹ ਮਤਲਬ ਉਹਨਾਂ ਨੇ ਵੀ ਉਸੇ ਤਰਜ਼ ਦੇ ਉੱਤੇ ਜਿਹੜੀ ਸੀਗੀ ਉਹਨੂੰ ਕਹਿ ਲਓ ਵੀ ਸਟੇਟ ਨੂੰ ਪੈਟਰੋਨੇਜ ਦੇਣੀ ਸ਼ੁਰੂ ਕੀਤੀ ਧਾਰਮਿਕ ਜਗ੍ਹਾ ਨੂੰ, ਕਿਉਂਕਿ ਲੋਕੀ ਆਉਣੇ ਜਾਣੇ ਵੱਧ ਗਏ ਸੀ।
ਹੂੰ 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 ਹੂੰ
ਉਹਨੇ ਉਹਨਾਂ ਨੇ ਪੈਸੇ ਮਸਜਿਦਾਂ ਨੂੰ ਵੀ ਦਿੱਤੇ ਨੇ, ਮੰਦਰਾਂ ਨੂੰ ਵੀ ਦਿੱਤੇ ਨੇ।
ਹੂੰ ਹੂੰ
ਇਵੇਂ ਹੀ ਉਹਨਾਂ ਨੇ ਗੁਰਦੁਆਰਿਆਂ ਨੂੰ ਵੀ, ਜਿਹੜੀਆਂ ਸਾਰੀਆਂ ਜਗ੍ਹਾ ਇਹ ਛੋਟੀਆਂ ਸੀਗੀਆਂ, ਉਹਨਾਂ ਨੂੰ ਵੱਡਿਆਂ ਕਰਨਾ ਸ਼ੁਰੂ ਕੀਤਾ।
ਹੂੰ ਹੂੰ।
ਜਿਹੜਾ ਸੀ ਆਪਣਾ ਨਨਕਾਣਾ ਸਾਹਿਬ ਜਿਵੇਂ ਜਗ੍ਹਾ ਸੀ, ਇੱਥੇ ਉਹਨਾਂ ਨੇ ਕੋਈ ਬਹੁਤਾ ਪਹਿਲਾਂ ਕੰਮ ਨਹੀਂ ਸੀ ਕਰਵਾਇਆ, ਪਰ ਇਹਨਾਂ ਦੇ ਬਹੁਤ ਕਰੀਬੀ ਸੀਗੇ ਬਾਬਾ ਸਾਹਿਬ Singh ਬੇਦੀ ਜੀ, ਉਹਨਾਂ ਨੇ ਫਿਰ ਇਹਨਾਂ ਨੂੰ ਕਹਿ ਕੇ ਨਨਕਾਣਾ ਸਾਹਿਬ ਬਹੁਤ ਜਿਹੜੀ ਜ਼ਮੀਨ ਸੀਗੀ ਉਹ ਅਲਾਟ ਕਰਵਾਈ।
ਹੂੰ। ਹੂੰ ਹੂੰ। ਹੂੰ। ਹੂੰ।
ਇਵੇਂ ਜਿਵੇਂ ਕਈ ਵਾਰੀ ਉਹ
ਜਿਹੜੀ ਨਨਕਾਣਾ ਸ਼ਹਿਰ ਦੇ ਵਿੱਚ।
ਹਾਂਜੀ ਬਿਲਕੁਲ। ਤੇ ਇਵੇਂ ਹੀ ਜਿਵੇਂ ਕੋਈ ਮੁਹਿੰਮ ਜਿੱਤ ਕੇ ਆਉਂਦੇ ਸੀ, ਮੁਲਤਾਨ ਦੀ ਲੜਾਈ ਜਿੱਤੀ ਮੇਰੇ ਖਿਆਲ ਅਠਾਰਾਂ ਸੌ ਅਠਾਰਾਂ ਚ, ਉਸ ਤੋਂ ਬਾਅਦ ਵਾਪਸ ਆ ਕੇ ਰਾਹ 'ਚ ਜਿੰਨੇ ਵੀ Gurudwara ਸਾਹਿਬ ਆਉਂਦੇ ਗਏ ਉੱਥੇ ਨੇ ਕੁਛ ਨਾ ਕੁਛ ਡੋਨੇਸ਼ਨ ਦਿੱਤੀ।
ਹੂੰ। ਡੋਨੇਸ਼ਨ।
ਸੋ ਇਸ ਕਰਕੇ ਮਹਾਰਾਜਾ ਰਣਜੀਤ Singh ਦੇ ਸਮੇਂ ਵਿੱਚ ਇਹਨਾਂ ਸਾਰੀਆਂ ਬਿਲਡਿੰਗਸ ਨੂੰ ਪੱਕਿਆਂ ਕੀਤਾ ਗਿਆ।
ਹੂੰ। ਪੱਕਿਆਂ ਵੀ ਤੇ ਵੱਡਾ ਵੀ,
ਪੱਕਿਆਂ ਵੀ ਤੇ ਵੱਡਾ ਵੀ ਕੀਤਾ ਗਿਆ। ਈਵਨ ਜਦੋਂ ਮੁੜ ਕੇ ਆਪਣਾ ਸ਼੍ਰੋਮਣੀ ਕਮੇਟੀ ਨੇ ਉੱਨੀ ਸੌ ਵੀਹ ਤੀਹ ਚ Gurudwara ਸੁਧਾਰ ਲਹਿਰ ਹੋਈ ਹੈ, ਉਸ ਤੋਂ ਬਾਅਦ ਫਿਰ ਇੱਕ ਵਾਰੀ ਕੰਸਟਰਕਸ਼ਨ ਦੀ ਲਹਿਰ ਸ਼ੁਰੂ ਹੋਈ।
ਹੂੰ।
ਉਦੋਂ ਜਿਹੜੇ ਸਰੋਵਰ ਸੀ ਪਹਿਲਾਂ ਇਹਨਾਂ ਨੂੰ ਗਊ ਘਾਟ ਦੇ ਤੌਰ ਤੇ ਬਹੁਤ ਵਰਤਿਆ ਜਾਂਦਾ ਸੀ।
ਹੂੰ।
ਅਕਸਰ ਹੀ ਪੁਰਾਣੇ ਮੈਨੂੰ ਮਿਲ ਜਾਂਦਾ ਕਿ ਇੱਥੇ ਮਤਲਬ ਉਹ
ਡੰਗਰ ਗਾਵਾਂ ਪਾਣੀ ਪੀਂਦੀਆਂ ਸੀ।
ਬਿਲਕੁਲ ਆਉਂਦੀਆਂ ਸੀ, ਜਿਹੜਾ ਸਰੋਵਰ ਦੇ ਨਾਲ ਆਉਂਦਾ ਕਿ ਪਹਿਲਾਂ ਇੱਥੇ ਗਊ ਘਾਟ ਵੀ ਹੁੰਦਾ ਸੀ।
ਹੂੰ।
ਫਿਰ ਉਸ ਵੇਲੇ ਮਤਲਬ ਉੱਨੀ ਸੌ ਤੀਹ ਚਾਲੀ ਦੇ ਵਿੱਚ ਉਹ ਗਊ ਘਾਟ ਹੌਲੀ ਹੌਲੀ ਬੰਦ ਕਰਨੇ ਸ਼ੁਰੂ ਹੋਏ।
ਹੂੰ।
ਇਹ ਜਿਹੜਾ ਸਰੋਵਰ ਸਾਹਿਬ ਜਿੱਦਾਂ ਆਪਾਂ ਹੁਣ ਦੇਖਦੇ ਹਾਂ, ਇਹਦਾ ਕਨਸੈਪਟ ਬਿਲਕੁਲ ਉਸ ਵੇਲੇ ਥੋੜਾ ਸੀਗਾ ਇਹਨੂੰ ਜਿਹੜਾ ਸੀਗਾ ਉਹ ਡਿਫਰੈਂਟ ਕਰਨਾ ਸ਼ੁਰੂ ਹੋਇਆ।
ਹੂੰ।
ਸੋ ਬਿਲਡਿੰਗ ਜਿਹੜੀ ਹੈ ਇਹਦਾ ਵੀ ਬੜਾ ਇੰਟਰਸਟਿੰਗ ਹੈ ਕਿ ਉਹ ਕਿਵੇਂ Pakistan ਹੀ ਇੱਕ ਇਹੋ ਜਿਹੀ ਜਗ੍ਹਾ ਮੈਂ ਤੇ ਦੇਖੀ ਹੈ ਜਿੱਥੇ ਹਾਲੇ ਵੀ ਬਹੁਤ ਬਿਲਡਿੰਗਸ ਇਹੋ ਜਿਹੀਆਂ ਨੇ ਜਿੱਥੇ ਅੰਦਰ ਜਾ ਕੇ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇਹ ਹਿੰਦੂ ਮੰਦਿਰ ਹੈ ਕਿ ਸਿੱਖ Gurudwara ਹੈ।
ਹੂੰ। ਹੂੰ। ਹੂੰ।
ਉਹਦੇ ਵਿੱਚ ਜਿਹੜੀਆਂ ਡੋਨੇਸ਼ਨਸ ਦੀਆਂ ਸਲੈਬ ਨੇ ਉਹ ਬਹੁਤ ਮੁਸਲਮਾਨਾਂ ਦੀਆਂ ਹੋਣਗੀਆਂ।
ਹੂੰ।
ਉਹਦਾ ਜਿਹੜਾ ਸਟਰਕਚਰ ਹੈ ਬਾਹਰੋਂ ਬਿਲਕੁਲ ਹੀ ਮੰਦਿਰ ਵਰਗਾ ਹੋਏਗਾ, ਤੇ ਜਿਹੜੀ ਅੰਦਰ ਸਲੈਬ ਲਿਖੀ ਹੈ ਉੱਤੇ Gurudwara ਲਿਖਿਆ ਹੋਏਗਾ।
ਹੂੰ। ਹੂੰ।
ਮਤਲਬ ਜਿਹੜੀ ਆਪਣੀ ਪਿੰਡਾਂ ਦੀ ਪੰਜਾਬ ਦੀ ਸੁਸਾਇਟੀ ਸੀ ਇਹ ਬਹੁਤ ਹੀ ਬਹੁਤ ਸਾਂਝੀ ਸੀ।
ਹੂੰ। ਸਾਂਝੀ ਸੀ,
ਇਹ ਤਾਂ ਮਤਲਬ ਹੈਰਾਨੀ ਹੁੰਦੀ ਹੈ ਕਈ ਵਾਰੀ ਦੇਖ ਕੇ ਵੀ ਉਹ ਹੁਣ ਆਪਾਂ ਕਿੰਨੀ ਕਿੰਨੀ ਨਿੱਕੀ ਨਿੱਕੀ ਗੱਲ ਦੇ ਉੱਤੇ ਇੰਨਾ ਹੋ ਜਾਂਦਾ ਵੀ ਨਹੀਂ ਇਹ ਸਾਡੀ ਸਿੱਖ ਦੀ ਹੈ, ਮੁਸਲਮਾਨ ਦੀ, ਹਿੰਦੂ ਦੀ ਹੈ।
ਹੂੰ। ਹੂੰ। ਹੂੰ।
ਇਹ ਬਹੁਤ ਲੰਬੇ ਸਮੇਂ ਦੀ ਗੱਲ ਨਹੀਂ ਹੈ, ਥੋੜਾ ਹੀ ਮੇਰੇ ਖਿਆਲ ਸੌ ਸਾਲ ਪਹਿਲਾਂ ਹੀ ਖਾਸ ਕਰਕੇ ਪਿੰਡਾਂ ਦੇ ਲੋਕ ਤਾਂ ਬਹੁਤ ਇਕੱਠੇ ਹੀ ਬਹੁਤ ਉਹਨਾਂ ਦਾ ਆਪਸ ਵਿੱਚ ਇਕੱਠਾ ਸੀ।
ਹੂੰ। ਇਕੱਠੇ ਸੀ, ਹਾਂ,
ਔਰ ਉਹ ਡੋਨੇਸ਼ਨ ਸਲੈਬਸ ਤੋਂ ਤੁਹਾਨੂੰ ਪਤਾ ਲੱਗਣ ਲੱਗ ਪੈਂਦਾ ਜਾਂ ਈਵਨ Archietcture ਤੋਂ ਪਤਾ ਲੱਗਣ ਲੱਗ ਪੈਂਦਾ।
ਹੂੰ। ਹੂੰ।
ਜਿਹੜੇ ਬ੍ਰਿਟਿਸ਼ ਦੌਰ ਦੇ ਕਈ Gurudwara ਸਾਹਿਬ ਨੇ ਉਹਨਾਂ ਪਰ ਗੁੰਬਦ ਹੈ ਹੀ ਨਹੀਂ ਹੈ, ਉਹ ਬਿਲਕੁਲ ਫਲੈਟ ਨੇ।
ਹੂੰ। ਹੂੰ।
ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਮਾਸੀ ਦਾ ਲੜਕਾ ਹੈ ਬਾਬਾ ਘੁੰਮਣ ਸ਼ਾਹ ਜੀ, ਉਹਨਾਂ ਦਾ Gurudwara ਹੈ, ਪਰ ਤੁਸੀਂ ਉਹਦੀ ਫੋਟੋ ਦੇਖੋ ਤੇ ਉਹ ਬਿਲਕੁਲ ਹੀ ਮੰਦਿਰ ਲੱਗਦਾ ਹੈ, ਸੋ ਇਹ ਚੀਜ਼ਾਂ ਆਪਾਂ ਨੂੰ ਇੰਡੀਆ ਵਿੱਚ ਆਪਾਂ ਨੂੰ ਘੱਟ ਨਜ਼ਰ ਆਉਂਦੀਆਂ ਨੇ ਕਿਉਂਕਿ ਸਾਰੇ ਗੁਰਦੁਆਰੇ ਬਿਲਕੁਲ ਵਾਈਟ ਚਿੱਟੇ ਮਾਰਬਲ ਦੇ ਇੱਕੋ ਜਿਹੇ ਲੱਗਦੇ ਨੇ।
ਹੂੰ। ਮੰਦਿਰ ਵਾਲਾ। ਹਾਂਜੀ। ਹੂੰ।
Pakistan ਦੇ ਵਿੱਚ ਹਰ ਇੱਕ Gurudwara ਸਾਹਿਬ ਪੁਰਾਤਨ ਜੋ ਹੈ ਉਹਦੀ ਅਲੱਗ ਹੀ ਆਰਕੀਟੈਕਚਰਲ ਲੁੱਕ ਹੈ, ਅਲੱਗ ਹੀ ਉਹਦੀ ਲੇਆਊਟ ਹੈ, ਅੰਦਰ ਉਹਦੇ ਅਲੱਗ ਹੀ ਤਰ੍ਹਾਂ ਦੇ ਜਿਹੜੇ ਹੈਗੇ ਨੇ ਫਰੈਸਕੋ।
ਹੂੰ। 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 ਜੇ ਆਪਾਂ ਤੁਹਾਡੀ ਕਿਤਾਬ ਦੇ ਵਿੱਚ ਜਿਹੜੀਆਂ ਫੋਟੋਆਂ ਨੇ ਦੇਖਦੇ ਹਾਂ ਜਾਂ ਤੁਸੀਂ ਆਪਾਂ ਜਾਣੇ ਵੀ ਹਾਂ ਉੱਧਰ ਦੇਖਦੇ ਹਾਂ, ਈਵਨ ਜਿਹੜਾ ਗੁਰਦੁਆਰੇ ਦਾ ਸਾਈਜ਼ ਹੈ ਉਹ ਛੋਟਾ ਤੇ ਉਹਦਾ ਜਿਹੜਾ ਰੰਗ ਹੈ ਉਹ ਬੜਾ ਜਿੱਦਾਂ ਸੂਰਜ ਚੜ੍ਹਦਾ ਹੁੰਦਾ ਨਾ, ਅ, ਸੁਨਹਿਰੀ, ਉਹ ਰੰਗ ਆ।
ਜੀ, ਜੀ ਬਿਲਕੁਲ ਜੀ, ਬਿਲਕੁਲ। ਬਿਲਕੁਲ, ਹਾਂਜੀ। ਬਿਲਕੁਲ।
ਤੇ ਜਿਹੜਾ ਕਿ ਅਸੀਂ ਆਪਣੇ ਸਾਈਡ ਤੇ ਇੱਧਰ ਚੜ੍ਹਦੇ ਵਾਲੇ ਪੰਜਾਬ ਵੱਲ ਦੇਖਦੇ ਹਾਂ ਵੀ ਇੱਧਰ ਤਾਂ ਹੁਣ ਚਿੱਟਾ ਪੱਥਰ ਆ ਤੇ ਸ਼ਕਲ ਬਦਲੀ ਪਈ ਹੈ।
ਜੀ ਬਿਲਕੁਲ। ਬਿਲਕੁਲ ਜੀ।
ਤੇ ਥੋੜ੍ਹੀ ਬਹੁਤੀ ਜਿਹੜੀ ਹੈ ਮਤਲਬ Heritage ਹੈ, ਜੇ ਉਹ ਕ- ਬਚੀ ਹੋਈ ਹੈ ਤਾਂ ਉਸ ਪਾਸੇ ਜ਼ਿਆਦਾ।
ਜੀ। ਜੀ।
ਪਰ ਉੱਥੇ ਵੀ ਹੁਣ ਪਿਛ- ਪਿੱਛੇ ਹੋ ਕੇ ਆਇਆ ਤੇ ਮੈਂ ਦੇਖ ਰਿਹਾ ਸੀਗਾ ਕਿ ਉੱਥੇ ਵੀ ਕਈ ਜਿਹੜੇ ਪੁਰਾਣੇ ਇਤਿਹਾਸਕ ਗੁਰਦੁਆਰੇ ਨੇ, ਉਹ ਢਾਹ ਕੇ ਉਹਨਾਂ ਉੱਥੇ ਵੀ ਸੰਗਮਰਮਰ ਲੱਗਣਾ ਸ਼ੁਰੂ ਹੋ ਗਿਆ, ਜਿਹੜਾ ਕਿ ਬੜਾ ਅਫਸ- ਮਤਲਬ ਕਹਿ ਲਓ ਵੀ ਇੱਕ ਹਿਊਜ ਕੰਸਰਨ ਹੈ।
ਜੀ। ਜੀ।